ਹੱਬ ਹੈਗੀ। ਇਹ ਲੌਂਗੋਵਾਲ ਤੋਂ ਟਰਾਲੀ ਸਿੰਗਲ ਟੈਰੀ ਚੋਰੀ ਹੋਈ ਸੀ, ਉਸ ਦਾ ਸਮਾਨ ਹੈ। ਇਹਦੀਆਂ ਕੋਰਾਂ ਦੇਖੋ ਨੀਲੀਆਂ, ਇਹ ਇਹ ਇਹਦੀਆਂ ਜਿਹੜੇ ਦੀ ਮੈਂ ਸ਼ਨਾਖਤ ਕਰ ਚੁੱਕਿਆ।
ਮਿਲਾ ਕੇ ਦੇਖ ਸਕਦੇ ਹੋ ਤੁਸੀਂ।
ਦੂਸਰਾ ਟਾਇਰ ਆ ਪਿਆ। ਇਹ ਇੱਕ ਟਰਾਲੀ ਦੇ ਦੋਨੇ ਟਾਇਰ ਸਿੰਗਲ ਟੈਰੀ ਦੇ ਹੁਣ ਸ਼ਨਾਖਤ ਕਰਦਾ, ਮੈਂ ਦਾਅਵਾ ਕਰਦਾ, ਸਬੂਤ ਪੇਸ਼ ਕਰਦਾ। ਇਹਦੇ ਮੈਂ ਮੇਰੇ ਪਿੰਡ ਦੀ ਟਰਾਲੀ ਸੀ ਲੌਂਗੋਵਾਲ।
ਜਿਹੜੇ ਨਾਰੇ ਲੱਗੇ ਸੀ ਗਲੀ ਗਲੀ ਵਿੱਚ ਸ਼ੋਰ ਹੈ, ਝਾੜੂ ਪਾਰਟੀ ਚੋਰ ਹੈ, ਉਹ ਗੱਲ ਸਾਬਤ ਹੋ ਗਈ ਬਾਈ। ਕਹਿੰਦੇ ਤੇ ਇੱਕ ਗੁਰਲਾਲ ਘਨੌਰ ਟਰਾਲੀ ਚੋਰ, ਹੁਣ ਪੰਕਜ ਤੇ ਗਾਣਾ ਬਣ ਗਿਆ ਬਾਈ, ਪੰਕਜ ਮਸ਼ਹੂਰ ਹੋ ਗਿਆ, ਟਰਾਲੀ ਚੋਰ ਹੋ ਗਿਆ। ਸਾਡੇ ਕੋਲੇ ਪੇਂਟਰ ਦਾ ਫੋਨ ਆਉਂਦਾ ਵੀ ਨਗਰ ਕੌਂਸਲ ਦੇ ਵਿੱਚ, ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਇੱਕ ਟਰਾਲੀ ਪੇਂਟ ਹੋ ਰਹੀ ਆ, ਤਿੰਨ ਟਰਾਲੀਆਂ ਦੀ ਸਾਨੂੰ ਸਾਈ ਦਿੱਤੀ ਆ ਉਹਨੇ, ਨਗਰ ਕੌਂਸਲ ਨੇ, ਤਿੰਨ ਟਰਾਲੀਆਂ ਮੈਂ ਪੇਂਟ ਕਰਨੀਆਂ, ਵੀ ਇੱਕ ਟਰਾਲੀ ਮੌਜੂਦਾ ਪੇਂਟ ਕਰ ਰਿਹਾ, ਵੀ ਤੁਸੀਂ ਆ ਜਾਓ। ਉਦੋਂ ਜਦੋਂ ਉਸ ਬੰਦੇ ਨੇ ਸਾਨੂੰ ਯਕੀਨ ਦਿਵਾਇਆ ਵੀ ਯਾਰ ਅੰਦਰ ਇੱਥੇ ਟਾਇਰ ਪਏ ਨੇ ਟਰਾਲੀਆਂ ਦੇ, ਜੈਕ ਪਿਆ, ਹੁੱਕਾਂ ਪਈਆਂ ਨੇ, ਡਹੀਆਂ ਪਈਆਂ ਨੇ, ਬੰਗੇ ਪਏ ਨੇ, ਉਹ ਬੰਦਾ ਹਿੱਕ ਥਾਪੜਦਾ ਸੀ ਬਾਈ। ਅਸੀਂ ਬਾਈ ਜਦੋਂ ਉਸ ਵਰਕਸ਼ਾਪ ਦੇ ਅੱਗੇ ਜਾ ਕੇ ਖੜੇ, ਜਾਣੀ ਇੱਕ ਵਾਰ ਅਸੀਂ ਮੱਥੇ ਤੇ ਹੱਥ ਮਾਰਿਆ ਵੀ ਯਾਰ ਇੱਥੇ ਕਿਵੇਂ ਹੋ ਸਕਦਾ, ਕਿਉਂਕਿ ਬਾਈ ਘਾਹ ਹੋਇਆ ਹੋਇਆ ਉਹ ਬਹੁਤ ਵੱਡਾ ਵੱਡਾ। ਜਦੋਂ ਅਸੀਂ ਆਲੇ ਦੁਆਲੇ ਪੁੱਛਿਆ ਤਾਂ ਉਹ ਕਹਿੰਦੇ ਜੀ ਚਾਰ ਪੰਜ ਮਹੀਨੇ ਤੋਂ ਇਹ ਵਰਕਸ਼ਾਪ ਬੰਦ ਆ। ਟਰਾਲੀ ਦੇ ਮਾਲਕ ਨੂੰ ਜਦੋਂ ਅਸੀਂ ਵੀਡੀਓ ਸੈਂਡ ਕਰਤੀਆਂ ਤਾਂ ਬਾਈ ਜੀ ਉਹਨੇ ਸੌ ਪਰਸੈਂਟ ਇਹ ਕਹਿਤਾ, ਕਹਿੰਦਾ ਆਪਣੀ ਟਰਾਲੀ ਆ ਬਾਈ, ਆਪਣੀ ਟਰਾਲੀ ਦੇ ਰਿੰਬਾ ਇਹ, ਆਪਣੀ ਟਰਾਲੀ ਦੀ ਹੁੱਕਾ, ਆਪਣੀ ਟਰਾਲੀ ਦੀ ਜੈਕਾ। ਇਹ ਜਿਹੜਾ ਪੰਕਜ ਪੱਪੂ ਆ, ਗੱਲ ਉਹਦੀ ਕਰ ਲੈਂਦੇ ਆ, ਹੁਣ ਆਪਦੀਆਂ ਸਫਾਈਆਂ ਦਿੰਦਾ ਕਿ ਯਾਰ ਇਹ ਮੈਂ ਦੋ ਤਿੰਨ ਬਿਆਨ ਆ ਗਏ ਬਾਈ ਉਹਦੇ। ਪਹਿਲਾ ਬਿਆਨ ਕਹਿੰਦਾ ਵੀ ਠੀਕ ਆ ਜੀ, ਮੇਰੇ ਜਿਹੜੇ ਨਗਰ ਕੌਂਸਲ ਦੀਆਂ ਟਰਾਲੀਆਂ ਨੇ ਉਹਨਾਂ ਦੇ ਨੇ, ਮੈਂ ਕਬਾੜ ਚੋਂ ਲਿਆਂਦੇ ਆ। ਬਾਈ ਇਹ ਵੀ ਗੱਲ ਸੋਚਣ ਵਾਲੀ ਆ, ਜੇ ਕਬਾੜ ਚੋਂ ਲਿਆਂਦੇ ਆ ਤਾਂ ਕੀ ਉਹੀ ਜਿਹੜੀ ਸਾਡੀ ਟਰਾਲੀ ਚੋਰੀ ਹੋਈ ਆ ਉਹਦਾ ਸਾਰਾ ਸਮਾਨ ਲਿਆਉਣ ਦੀ ਕੀ ਲੋੜ ਸੀ? ਦੇਖੋ ਹੁੱਕ ਵੀ ਉਹਦੀ ਆ, ਡਹੀ ਵੀ ਉਹਦੀ ਆ, ਹੱਬਾਂ ਵੀ ਉਹਦੀਆਂ ਨੇ, ਰਿੰਬ ਵੀ ਉਹਦੇ ਨੇ, ਟਾਇਰ ਵੀ ਉਹਦੇ ਨੇ। ਜਿਹੜੇ ਢਾਬੇ ਦੇ ਵਿੱਚ ਚਾਹ ਪੀਤੀ ਆ, ਜਿਹੜੇ ਢਾਬੇ 'ਚ ਖਾਣਾ ਖਾਧਾ ਇਹਨਾਂ ਨੇ, ਉਹਨਾਂ ਢਾਬਿਆਂ ਦੀਆਂ ਸਾਡੇ ਕੋਲੇ ਪੱਪੂ ਦੀਆਂ ਫੋਟੋਆਂ ਨੇ ਬਾਈ। ਇਹ ਬਰਕਤ ਸਾਹਿਬ ਦੇ ਜਿਹੜੀ ਆ, ਇਹ ਝਾੜੂ ਪਾਰਟੀ ਦਾ ਜਿਹੜਾ ਵੱਡਾ ਵੱਡਾ ਆਗੂ ਆ, ਜਿਹੜੀ ਪੰਕਜ ਪੱਪੂ, ਉਹਦੇ ਉਹਦੀ ਦੁਕਾਨ ਚੋਂ ਮਿਲ ਚੁੱਕੀ ਆ ਜੀ। ਔਰ ਇੱਕ ਵੀ ਬਿਆਨ ਦੇ ਮਾਨ ਦਾ ਨਹੀਂ ਆਇਆ। ਨਾਭੇ ਹਲਕੇ ਤੇ ਨਾਭੇ ਸ਼ਹਿਰ ਤੇ ਬਹੁਤ ਵੱਡਾ ਕਲੰਕ ਲੱਗ ਗਿਆ ਬਾਈ।
ਇੱਕ ਸਕੂਲ 'ਚ ਦੇਵ ਮਾਨ ਐਮਐਲਏ ਉੱਥੇ ਪਹੁੰਚਦੇ ਨੇ, ਉਸ ਤੋਂ ਬਾਅਦ ਤੁਸੀਂ ਘਿਰਾਓ ਕਰਦੇ ਹੋ ਉਹਨਾਂ ਦਾ, ਘਿਰਾਓ ਕਰਕੇ ਤੁਸੀਂ ਕਹਿੰਦੇ ਹੋ ਕਿ ਸਾਡੀਆਂ ਟਰਾਲੀਆਂ ਚੋਰੀ ਹੋ ਗਈਆਂ, ਤਾਂ ਐਮਐਲਏ ਦੇਵ ਮਾਨ ਦਾ ਉੱਥੇ ਜਵਾਬ ਸੀ ਕਿ ਸਾਨੂੰ ਲਿਖਤੀ ਦਿਓ ਜੀ, ਲਿਖਤੀ ਜੇ ਤੁਹਾਡਾ ਕੋਈ ਚੋਰੀ ਹੋਇਆ ਪਿਆ ਅਸੀਂ ਭਰਪਾਈ ਕਰਵਾਵਾਂਗੇ। ਤਾਂ ਮਤਲਬ ਹੁਣ ਲਿਖਤੀ ਤੁਹਾਡੇ ਹੱਥ 'ਚ ਆ ਗਿਆ।
ਬਾਈ। ਅੱਜ ਅਸੀਂ ਦੁੱਧ ਵਾਂਗ ਨੰਗੇ ਚਿੱਟੇ ਕਰਤੇ, ਅੱਜ ਦੇਖਦੇ ਹਾਂ ਉਹ ਤੇ ਕਾਰਵਾਈ ਹੁੰਦੀ ਆ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਕਿਸਾਨਾਂ ਦੀਆਂ ਟਰਾਲੀਆਂ ਦਾ ਰੌਲਾ ਲਗਾਤਾਰ ਪੈ ਰਿਹਾ, ਲਗਾਤਾਰ ਵੱਧ ਰਿਹਾ, ਜਾਣੀ ਕਿ ਖੁਲਾਸੇ ਵੀ ਵੱਡੇ ਹੋ ਰਹੇ ਨੇ। ਹੁਣ ਖੁਲਾਸੇ ਹੋ ਰਹੇ ਨੇ ਨਾਭਾ ਤੋਂ। ਨਾਭਾ ਦੇ ਵਿੱਚ ਕਿਸਾਨਾਂ ਦੀਆਂ ਟਰਾਲੀਆਂ ਦਾ ਮਸਲਾ ਸਾਹਮਣੇ ਆਇਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਉੱਨੀ ਮਾਰਚ ਦੀ ਰਾਤ ਨੂੰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੋਂ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਧਰਨੇ ਚੁਕਵਾਏ ਗਏ, ਕਿਸਾਨਾਂ ਨੂੰ ਅਰੈਸਟ ਕੀਤਾ ਗਿਆ, ਕਿਸਾਨਾਂ ਨੂੰ ਬੱਸਾਂ 'ਚ ਬਿਠਾ ਕੇ ਇੱਕ ਦੂਜੀ ਜਗ੍ਹਾ ਤੇ ਪਹੁੰਚਾਇਆ ਗਿਆ ਤੇ ਉਸ ਤੋਂ ਬਾਅਦ ਜਿਹੜੀਆਂ ਉੱਥੇ ਟਰਾਲੀਆਂ ਸੀ ਤਾਂ ਉਹ ਟਰਾਲੀਆਂ ਸਾਰੀਆਂ ਆਲੇ ਦੁਆਲੇ ਦੀਆਂ ਨਗਰ ਕੌਂਸਲਾਂ ਨੇ ਆਲੇ ਦੁਆਲੇ ਲਾਈਆਂ, ਜਾਣੀ ਕਿ ਸੜਕਾਂ ਖਾਲੀ ਕਰਵਾਈਆਂ, ਉਹ ਟਰਾਲੀਆਂ ਨੂੰ ਟਰੈਕਟਰਾਂ ਦੇ ਪਿੱਛੇ ਪਾ ਕੇ ਦੂਜੀ ਜਗ੍ਹਾ ਤੇ ਪਹੁੰਚਾਇਆ ਗਿਆ। ਅਤੇ ਉਸ ਤੋਂ ਬਾਅਦ ਲਗਾਤਾਰ ਇਹ ਖੁਲਾਸੇ ਹੋਏ ਕਿ ਕਿਸਾਨਾਂ ਦੀਆਂ ਬਹੁਤ ਟਰਾਲੀਆਂ ਗੁੰਮ ਹੋ ਗਈਆਂ, ਚੋਰੀ ਹੋ ਗਈਆਂ, ਕਿਸਾਨਾਂ ਦੇ ਏਸੀ ਚੋਰੀ ਹੋ ਗਏ, ਉੱਥੋਂ ਬਹੁਤ ਸਮਾਨ ਚੋਰੀ ਹੋ ਗਿਆ। ਕਿਸਾਨਾਂ ਨੇ ਇੱਥੇ ਤੱਕ ਵੱਡੇ ਖੁਲਾਸੇ ਕੀਤੇ ਕਿ ਕਰੋੜਾਂ ਦਾ ਸਮਾਨ ਸਾਡਾ ਚੋਰੀ ਹੋ ਗਿਆ, ਜਿਹਦੇ ਵਿੱਚ ਟਰਾਲੀਆਂ, ਹੋਰ ਸਮਾਨ, ਸਾਡੇ ਸ਼ੈੱਡ, ਲੱਖਾਂ ਦੇ ਸ਼ੈੱਡ, ਜਾਣੀ ਕਿ ਕੁੱਲ ਮਿਲਾ ਕੇ ਤਿੰਨ ਚਾਰ ਕਰੋੜ ਦਾ ਸਮਾਨ ਕਹਿ ਰਹੇ ਸੀ ਕਿਸਾਨ ਕਿ ਸਾਡਾ ਚੋਰੀ ਹੋ ਗਿਆ। ਉਸ ਤੋਂ ਬਾਅਦ ਵੱਡਾ ਖੁਲਾਸਾ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੀ ਟੀਮ ਵੱਲੋਂ ਇੱਕ ਤਫਤੀਸ਼ ਕੀਤੀ ਗਈ, ਇਨਵੈਸਟੀਗੇਸ਼ਨ ਕੀਤੀ ਗਈ। ਉਹ ਇਨਵੈਸਟੀਗੇਸ਼ਨ ਕਿਵੇਂ ਦੀ ਰਹੀ, ਜਿਸ ਦੇ ਅੰਤ ਤੱਕ ਇਨਵੈਸਟੀਗੇਸ਼ਨ 'ਚ ਪਹੁੰਚ ਚੁੱਕੇ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਆਗੂ ਬਲਾਕ ਪ੍ਰਧਾਨ ਗਮਦੂਰ ਸਿੰਘ ਫੱਗੂਵਾਲਾ ਤੇ ਪੂਰੀ ਟੀਮ ਸਾਡੇ ਨਾਲ ਮੌਜੂਦ ਆ। ਕਿਵੇਂ ਪਹੁੰਚੇ, ਕਿਉਂਕਿ punjabi lok channel ਤੇ ਤੁਹਾਨੂੰ ਉਹ ਖਬਰ ਸੁਣਾਵਾਂਗੇ ਕਿ ਕਦੋਂ ਤੋਂ ਇਹ ਖੁਲਾਸਾ, ਕਦੋਂ ਤੋਂ ਇਹ ਚੀਜ਼ ਦੇ ਪਿੱਛੇ ਪਏ ਰਹੇ, ਕਿਉਂਕਿ ਜਿਹੜੇ ਬਲਾਕ ਪ੍ਰਧਾਨ ਨੇ ਉਹ ਪੂਰੀ ਤਫਤੀਸ਼ ਨਾਲ ਥੋੜਾ ਜਿਹਾ ਦੱਸ ਰਹੇ ਸੀ ਕਿ ਸਟਾਰਟਿੰਗ ਤੋਂ ਹੀ ਅਸੀਂ ਜਦੋਂ ਸਾਡੀਆਂ ਵੀਹ ਇੱਕੀ ਮਾਰਚ ਨੂੰ ਸਾਨੂੰ ਪਤਾ ਲੱਗਿਆ ਕਿ ਸਾਡੀਆਂ ਟਰਾਲੀਆਂ ਉੱਥੇ ਨਹੀਂ ਹਨ, ਤਾਂ ਅਸੀਂ ਉਦੋਂ ਤੋਂ ਹੀ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਟਰਾਲੀਆਂ ਦੇ ਟਾਇਰ ਮਿਲੇ ਨੇ ਨਗਰ ਕੌਂਸਲ ਪ੍ਰਧਾਨ ਦੇ ਪਤੀ ਦੀ ਦੁਕਾਨ ਆ ਜਿਹੜੀ, ਉਸ ਦੇ ਵਿੱਚ ਪੁਲਿਸ ਦੀ ਮੌਜੂਦਗੀ 'ਚ ਦੁਕਾਨ ਖੁਲਾਈ ਗਈ ਆ। ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਜੇ ਗੱਲਬਾਤ ਕਰੀਏ ਤਾਂ ਡੀ ਡੀ ਆਰ ਵੀ ਦਰਜ ਹੋ ਚੁੱਕੀ ਆ, ਸ਼ਿਕਾਇਤ ਦਰਜ ਹੋ ਚੁੱਕੀ ਆ। ਹੁਣ ਪੁਲਿਸ ਤਫਤੀਸ਼ ਕਰ ਰਹੀ ਆ ਕਿ ਟਾਇਰ ਕਿਸ ਦੇ ਸੀ, ਪਰ ਜਿਹੜੇ ਕਿਸਾਨ ਯੂਨੀਅਨ ਦੇ ਆਗੂ ਨੇ ਉਹ ਕਹਿ ਰਹੇ ਨੇ ਕਿ ਟਾਇਰ ਤਾਂ ਅਸੀਂ ਦੇਖ ਲਏ, ਪਰ ਪੂਰੀ ਤਫਤੀਸ਼ ਕਰ ਲਈ, ਉਹ ਟਾਇਰ ਸਾਡੇ ਟਰਾਲੀਆਂ ਦੇ ਹੀ ਸਨ, ਹੁਣ ਟਰਾਲੀਆਂ ਪਤਾ ਨਹੀਂ ਕਿੱਥੇ ਨੇ। ਸੋ ਬਲਾਕ ਪ੍ਰਧਾਨ ਗਮਦੂਰ ਸਿੰਘ ਬਾਬਰਪੁਰ ਸਾਡੇ ਨਾਲ ਮੌਜੂਦ ਨੇ। ਗਮਦੂਰ ਜੀ, ਕਿਵੇਂ ਰਿਹਾ ਫਿਰ ਪੂਰੀ ਇਨਵੈਸਟੀਗੇਸ਼ਨ, ਕਦੋਂ ਤੋਂ ਸ਼ੁਰੂ ਕੀਤੀ ਇਹ ਤੁਸੀਂ, ਜਿਸ ਦਿਨ ਉੱਨੀ ਮਾਰਚ ਨੂੰ ਰਾਤ ਨੂੰ ਉੱਥੇ ਪੂਰੀਆਂ ਟਰਾਲੀਆਂ, ਮਤਲਬ ਤੁਹਾਨੂੰ ਤਾਂ ਭੇਜਤਾ, ਟਰਾਲੀਆਂ ਉੱਥੇ ਰਹਿ ਗਈਆਂ, ਉਸ ਤੋਂ ਬਾਅਦ ਸਰਕਾਰ ਨੇ ਰਸਤਾ ਖਾਲੀ ਕਰਾਇਆ, ਟਰਾਲੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚਾਇਆ, ਤਾਂ ਕਿਵੇਂ ਦਾ ਰਿਹਾ ਸਾਰਾ ਸਿਸਟਮ, ਸ਼ੁਰੂਆਤ ਕਿਵੇਂ ਪਤਾ ਲੱਗਿਆ ਤੁਹਾਨੂੰ?
ਬਿਲਕੁਲ ਜੀ, ਦੇਖੋ ਉੱਨੀ ਮਾਰਚ ਦੀ ਰਾਤ ਜਿਹੜੀ ਹੈ ਆਈ ਆਈ ਸੀਗੀ, ਉਹ ਜਾਣੀ ਐ ਮੰਨ ਲਓ ਵੀ ਇਤਿਹਾਸ ਦੇ ਵਿੱਚ ਕਾਲੀ ਰਾਤ ਦੇ ਤੌਰ ਤੇ ਕਿਸਾਨਾਂ ਨੂੰ ਇਹ ਯਾਦ ਰਹੂਗੀ, ਕਿਉਂਕਿ ਚੌਦਾਂ ਮਹੀ ਚੌਦਾਂ ਤਕਰੀਬਨ ਚੌਦਾਂ ਪੰਦਰਾਂ ਮਹੀਨੇ ਦੇ ਜਿਹੜੇ ਸੰਘਰਸ਼ ਤੋਂ ਬਾਅਦ ਉਹ ਰਾਤ ਆਈ ਸੀਗੀ। ਇੱਕ ਪਾਸੇ ਸੈਂਟਰ ਸਰਕਾਰ ਦੇ ਨਾਲ ਮੀਟਿੰਗਾਂ ਚੱਲਦੀਆਂ ਸੀਗੀਆਂ, ਸਾਡੇ ਜਿੰਨੇ ਕਿਸਾਨ ਵੱਡੇ ਆਗੂ ਸੀਗੇ ਉਹ ਚੰਡੀਗੜ੍ਹ ਸੈਂਟਰ ਸਰਕਾਰ ਦੇ ਨਾਲ ਮੀਟਿੰਗ ਕਰ ਰਹੇ ਸੀ, ਉਧਰੋਂ ਪੰਜਾਬ ਸਰਕਾਰ ਨੇ ਔਰ ਪੰਜਾਬ ਪੁਲਿਸ ਨੇ ਜਾਣੀ ਵਿਉਂਤਬੰਦੀ ਬਣਾ ਕੇ ਉਹ ਘੇਰਾ ਜਾਣੀ ਸੰਭੂ ਅਤੇ ਖਨੌਰੀ ਵੱਡਾ ਘੇਰਾ ਕਰਕੇ।
ਬਿਲਕੁਲ ਗਮਦੂਰ ਜੀ, ਘੇਰਾ ਪਿਆ, ਉਸ ਤੋਂ ਬਾਅਦ ਤੁਹਾਨੂੰ ਉੱਥੋਂ ਭੇਜ ਦਿੱਤਾ ਤੁਸੀਂ, ਮਤਲਬ ਤੁਹਾਨੂੰ ਤਾਂ ਬੱਸਾਂ 'ਚ ਬਿਠਾ ਕੇ ਦੂਜੀ ਜਗ੍ਹਾ ਤੇ ਸ਼ਿਫਟ ਕਰਤਾ ਸੀ।
ਬਿਲਕੁਲ ਜੀ, ਦੇਖੋ ਜਿੰਨੇ ਸਾਡੇ ਉੱਥੇ ਕਿਸਾਨ ਆਗੂ ਸੀ ਉਹਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ 'ਚ ਕਰਤਾ, ਤੇ ਜਿਹੜਾ ਸਾਡਾ ਸਮਾਨ ਪਿਆ ਸੀਗਾ ਉਹ ਖਤਾਨਾਂ ਦੇ ਵਿੱਚ ਚੱਕ ਚੱਕ ਕੇ ਟਰੈਕਟਰ ਟਰਾਲੀਆਂ ਦੇ ਨਾਲ ਸਿੱਟਤਾ। ਟਰਾਲੀਆਂ ਸਾਡੀਆਂ, ਛੱਪਰ, ਸਾਡੇ ਜਿੰਨਾ ਰਹਿਣ ਬਸੇਰਾ ਸੀਗਾ, ਜਿਹੜਾ ਖਾਣ ਪੀਣ ਦਾ ਸਮਾਨ ਸੀਗਾ, ਗੱਦੇ, ਏਸੀ, ਜਾਣੀ ਖੁੱਲੇ ਮੈਦਾਨ ਦੇ ਵਿੱਚ ਸੜਤੇ। ਔਰ ਦੂਜੇ ਪਾਸੇ ਜਦੋਂ ਪੱਤਰਕਾਰਾਂ ਨੇ ਪੁਲਿਸ ਨੂੰ ਪੁੱਛਿਆ, ਮਨਦੀਪ ਸਿੰਘ ਸਿੱਧੂ ਸਾਹਿਬ ਉਹਨਾਂ ਨੇ ਵੀ ਲਾਈਵ ਹੋ ਕੇ ਕਿਹਾ ਕਿ ਜਿੰਨਾ ਸਮਾਨ ਕਿਸਾਨਾਂ ਦਾ ਉਹਦੀ ਸਾਡੀ ਜ਼ਿੰਮੇਵਾਰੀ ਬਣਦੀ ਆ, ਅਸੀਂ ਜਿੰਨਾ ਸਮਾਨ ਆ ਉਹਨਾਂ ਨੂੰ ਇਹ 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 ਪ੍ਰੋਵਾਈਡ ਕਰਵਾਵਾਂਗੇ ਕਿਸਾਨਾਂ ਨੂੰ। ਪਰ ਜਦੋਂ ਕਿਸਾਨ ਉੱਥੋਂ ਟਰਾਲੀਆਂ ਲੈਣ ਗਏ ਤਾਂ ਬਹੁਤ ਸੈਂਕੜੇ ਟਰਾਲੀਆਂ, ਜਾਣੀ ਇਹ ਕਹਿ ਸਕਦੇ ਹਾਂ ਸੈਂਕ ਦਰਜਨਾਂ ਟਰਾਲੀਆਂ ਨੇ ਜਿਹੜੀਆਂ ਉਹ ਕਿਸਾਨਾਂ ਦੀਆਂ ਉੱਥੇ ਨਹੀਂ ਮਿਲੀਆਂ, ਜਾਣੀ ਚੋਰੀ ਹੋਈਆਂ ਜੀ। ਉਹ ਜਦੋਂ ਚੋ ਸਾਨੂੰ ਲੱਗਿਆ ਵੀ ਸਾਡੀਆਂ ਟਰਾਲੀਆਂ ਨਹੀਂ ਮਿਲੀਆਂ, ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਸੀ। ਮੈਂ ਲਗਭਗ ਇੱਕੀ ਤਰੀਕ ਦੇ ਦਿਨਾਂ ਇੱਕੀ ਤਰੀਕ ਨੂੰ ਅਸੀਂ ਆਪਣੀ ਟਰਾਲੀ ਕੋਲ ਜਾਂਦੇ ਹਾਂ ਤਾਂ ਬਹੁਤ ਵੱਡਾ ਜਿਹੜਾ ਪੁਲਿਸ ਦਾ ਘੇਰਾ ਸੀ, ਸਾਨੂੰ ਸਾਡੀ ਟਰਾਲੀ ਤੱਕ ਨਹੀਂ ਜਾਣ ਦਿੱਤਾ। ਪੁਲਿਸ ਘੇਰਾ, ਪੁਲਿਸ ਰੋਕ ਰਹੀ ਸੀਗੀ, ਪਰ ਦੂਜੇ ਪਾਸੇ ਜਿਹੜੇ ਆ ਸ਼ਹਿਰਾਂ ਦੇ ਨਗਰ ਕੌਂਸਲਾਂ ਦੇ ਪ੍ਰਧਾਨ ਨੇ ਜਾਂ ਵਿਧਾਇਕ ਜਿਹੜੇ ਆਪਣੇ ਆਮ ਪਾਰਟੀ ਦੇ ਨੇ, ਇਹਨਾਂ ਦੇ ਜਿਹੜੇ ਮੁਲਾਜ਼ਮ ਜਿਹੜੇ ਇਹਨਾਂ ਦੇ ਗੁੰਡੇ ਰੱਖੇ ਹੋਏ ਸੀ, ਉਹ ਧੱਕੇ ਨਾਲ ਬਾਈ ਉੱਥੋਂ ਟਰਾਲੀਆਂ ਪਾ ਪਾ ਕੇ ਲੈ ਕੇ ਆ ਰਹੇ ਸੀਗੇ। ਸੋ ਪਹਿਲਾਂ ਵੀ ਜਦੋਂ ਸਾਡੇ ਕਿਸਾਨਾਂ ਨੇ ਭਾਲ ਕਰਨੀ ਸ਼ੁਰੂ ਕੀਤੀ ਤਾਂ ਆ ਘਨੌਰ ਦੇ ਵਿੱਚ ਦੇਖਿਆ ਆਪਾਂ ਨੇ, ਜਿਹੜੇ ਘਨੌਰ ਐਮ ਐਲ ਏ ਆ ਉਹਦੇ ਜਿਹੜੇ ਸਾਥੀਆਂ ਕੋਲੋਂ ਤਕਰੀਬਨ ਅੱਠ ਦਸ ਟਰਾਲੀਆਂ ਉਹਨਾਂ ਦੇ ਘਰਾਂ ਚੋਂ ਆਪਾਂ ਕੱਢੀਆਂ, ਉਹਨਾਂ ਤੇ ਐਫ ਆਈ ਆਰ ਦਰਜ ਵੀ ਹੋਈ, ਸਾਹ ਸਾਹਬਾਦ ਤੋਂ ਵੀ ਹੋਈ। ਮਤਲਬ ਇਸੇ ਤਰ੍ਹਾਂ ਸਾਡੇ ਜਦੋਂ ਪਤਾ ਲੱਗਿਆ ਤਾਂ ਸਾਨੂੰ ਇਹ ਜਾਣਕਾਰੀ ਮਿਲਦੀ ਆ ਵੀ ਵੀਹ ਤਰੀਕ ਨੂੰ ਨਾਭੇ ਜਿਹੜੇ ਇੱਥੋਂ ਦਾ ਜਾਣੀ ਨਗਰ ਕੌਂਸਲ ਦਾ ਪ੍ਰਧਾਨ ਆ, ਉਹ ਆਪਣੀ ਗੱਡੀ ਲੈ ਕੇ ਦੋ ਟਰੈਕਟਰ, ਪ੍ਰੀਤ ਟਰੈਕਟਰ ਲੈ ਕੇ ਸੰਭੂ ਪਹੁੰਚਦਾ, ਉੱਥੋਂ ਦੋ ਟਰਾਲੀਆਂ ਪਾ ਕੇ ਲੈ ਕੇ ਆਉਂਦਾ।
ਇਹ ਤੁਹਾਨੂੰ ਇੱਕੀ ਬਾਈ ਮਾਰਚ ਨੂੰ ਹੀ ਪਤਾ ਲੱਗਿਆ ਜਦੀ ਨਾਲ ਦੀ ਨਾਲ?
ਬਿਲਕੁਲ ਜੀ, ਬਿਲਕੁਲ ਜੀ, ਇਹ ਵੀਹ ਮਾਰਚ ਨੂੰ ਲੈ ਕੇ ਆਉਂਦਾ, ਇੱਕੀ ਮਾਰਚ ਨੂੰ ਇਹ ਖਬਰ ਸਾਨੂੰ ਮਿਲ ਜਾਂਦੀ ਆ। ਅਸੀਂ ਗੌਰ ਕਰਨਾ ਸ਼ੁਰੂ ਕੀਤਾ, ਜਦੋਂ ਸਾਨੂੰ ਪਤਾ ਲੱਗਿਆ ਵੀ ਨਾਭੇ ਦੇ ਵਿੱਚ ਦੋ ਟਰਾਲੀਆਂ ਆ ਗਈਆਂ, ਤਾਂ ਉਹ ਤੋਂ ਬਾਅਦ ਅਸੀਂ ਨੇ ਵੀ ਗੌਰ ਕੀਤੀ ਤਾਂ ਮੈਨੂੰ ਯਾਦ ਆ ਵੀ ਬਾਈ ਜਾਂ ਤੇਈ ਤਰੀਕ ਨੂੰ ਅਸੀਂ ਸਾਰੇ ਨਾਭੇ ਦੇ ਜਿੰਨੇ ਸੀਸੀਟੀਵੀ ਕੈਮਰੇ ਸੀਗੇ ਉਹ ਚੈੱਕ ਕਰਵਾਏ। ਪੂਰੀ ਸਾਡੀ ਦਿਹਾੜੀ ਲੱਗੀ।
ਤਾਂ ਉਹ ਉਹਨਾਂ ਦੇ ਵਿੱਚ ਨਹੀਂ ਸਾਨੂੰ ਫੜਿਆ ਗਿਆ, ਕਿਉਂਕਿ ਸਾਨੂੰ ਇਹ ਸੀ ਵੀ ਸ਼ਾਇਦ ਕਿਤੇ ਨਾ ਕਿਤੇ, ਪਰ ਇਹ ਕੈਮਰੇ ਦੀ ਅੱਖ ਤੋਂ ਬਚਾ ਕੇ, ਕਿਉਂਕਿ ਟੌੜੇ ਵੱਲ ਦੀ ਹੋ ਕੇ, ਭਾਦਸੋਂ ਵੱਲ ਦੀ ਹੋ ਕੇ, ਜਾਣੀ ਇਹਨੇ ਨਾਭਾ ਐਂਟਰੀ ਨਹੀਂ ਕੀਤਾ। ਇਹਨੇ ਤਕਰੀਬਨ ਤਿੰਨ ਚਾਰ ਦਿਨ ਬਾਅਦ ਨਗਰ ਕੌਂਸਲ ਦਫ਼ਤਰੇ ਟਰਾਲੀਆਂ ਆਉਂਦੀਆਂ, ਪਰ ਜਦੋਂ ਅਸੀਂ ਸੀਸੀਟੀਵੀ ਕੈਮਰੇ ਖੰਗਾਲਦੇ ਸੀਗੇ ਬਾਈ, ਤਾਂ ਸਾਡੇ ਧਿਆਨ 'ਚ ਗੱਲ ਆਈ ਵੀ ਜਿਹੜੇ ਉਰੇ ਦੇ ਪੇਂਟਰ ਲੋਕ ਨੇ, ਜਿਹੜੇ ਪੇਂਟ ਕਰਦੇ ਆ ਟਰਾਲੀਆਂ ਨੂੰ, ਵੀ ਇੱਕ ਵਾਰ ਉਹਨਾਂ ਨੂੰ ਕਿਉਂ ਨਾ ਮਿਲਿਆ ਜਾਵੇ। ਬਾਈ ਅਸੀਂ ਉਹਨਾਂ ਨੂੰ ਮਿਲ ਕੇ ਬੇਨਤੀ ਕੀਤੀ ਵੀ ਸਾਡੀਆਂ ਦੋ ਟਰਾਲੀਆਂ ਨੇ ਜਿਹੜੀਆਂ ਉਹ ਚੋਰੀ ਹੋ ਗਈਆਂ।
ਠੀਕ ਹੈ, ਯਾਨੀ ਕਿ ਤੁਹਾਨੂੰ ਇਹ ਲੱਗਿਆ ਕਿ ਟਰਾਲੀਆਂ ਦੇ ਸਾਡੀਆਂ ਦਾ ਰੰਗ ਨਾ ਚੇਂਜ ਕਰ ਦਿੱਤਾ ਜਾਵੇ, ਰੰਗ ਬਦਲਤਾ, ਸਾਰਾ ਨਵਾਂ ਰੰਗ ਕਰਕੇ ਵੀ ਪਤਾ ਹੀ ਨਹੀਂ ਲੱਗਣਾ ਫਿਰ।
ਬਿਲਕੁਲ ਜੀ, ਗੱਲ ਲਗਭਗ ਇਹ ਸਤਾਈ ਅਠਾਈ ਮਾਰਚ ਦੀ ਆ, ਜਦੋਂ ਇਹ ਅਸੀਂ ਸੀਸੀਟੀਵੀ ਕੈਮਰੇ ਦੇਖਦੇ ਸੀ। ਉਦੋਂ ਪਹਿਲਾਂ ਦੋ ਦਿਨ ਪਹਿਲਾਂ ਸਾਹਬਾਦ ਦੇ ਵਿੱਚ ਇੱਕ ਟਰਾਲੀ ਨੂੰ ਰੰਗ ਕਰਿਆ ਹੋਇਆ ਅਸੀਂ ਟਰਾਲੀ ਫੜੀ ਸੀ। ਸਾਡੇ ਉਹ ਗੱਲ ਧਿਆਨ ਚ ਆਈ ਵੀ ਇਹ ਜਿਹੜਾ ਚੋਰ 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 ਨੇ ਬਈ, ਇਹ ਜਾ ਕੇ ਟਰਾਲੀ ਦਾ ਹੁਲੀਆ ਵਿਗਾੜਨਗੇ, ਹੁਲੀਆ ਬਦਲਣਗੇ, ਤਾਂ ਜੋ ਲੋਕਾਂ ਦੇ ਸਾਹਮਣੇ ਉਹ ਟਰਾਲੀ ਨਾ ਆ ਸਕੇ। ਸੋ ਜਦੋਂ ਅਸੀਂ ਪੇਂਟਰਾਂ ਦੇ ਨਾਲ ਗੱਲ ਕੀਤੀ ਤਾਂ ਸਾਨੂੰ ਪੇਂਟਰ ਨੇ ਦੱਸਿਆ, ਸਾਡੇ ਕੋਲੇ ਪੇਂਟਰ ਦਾ ਫੋਨ ਆਉਂਦਾ ਵੀ ਨਗਰ ਕੌਂਸਲ ਦੇ ਵਿੱਚ, ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਇੱਕ ਟਰਾਲੀ ਪੇਂਟ ਹੋ ਰਹੀ ਆ, ਤਿੰਨ ਟਰਾਲੀਆਂ ਦੀ ਸਾਨੂੰ ਸਾਈ ਦਿੱਤੀ ਆ ਉਹਨੇ, ਨਗਰ ਕੌਂਸਲ ਨੇ, ਤਿੰਨ ਟਰਾਲੀਆਂ ਮੈਂ ਪੇਂਟ ਕਰਨੀਆਂ, ਵੀ ਇੱਕ ਟਰਾਲੀ ਮੌਜੂਦਾ ਪੇਂਟ ਕਰ ਰਿਹਾ, ਵੀ ਤੁਸੀਂ ਆ ਜਾਓ। ਬਈ ਅਸੀਂ ਉਹਨਾਂ ਦੀ ਖਬਰ ਤੇ ਸਾਡੇ ਆ ਵੀਰ ਕੁਲਵਿੰਦਰ ਸਿੰਘ ਨੇ, ਹੋਰ ਵੀ ਬਹੁਤ ਸਾਰੇ ਤਕਰੀਬਨ ਤਕਰੀਬਨ ਪੰਜਾਹ ਸਾਡੇ ਆਗੂ ਉਸ ਦਫ਼ਤਰ ਦੇ ਵਿੱਚ ਜਾ ਕੇ ਰੇਡ ਮਾਰਦੇ ਆ। ਪਰ ਬਾਈ ਜਿਹੜਾ ਇਹ ਪੱਪੂ ਆ, ਪੰਕਜ ਪੱਪੂ ਆ, ਇਹ ਲੂੰਬੜ ਦੀ ਤਰ੍ਹਾਂ ਚਲਾਕ ਬਹੁਤ ਆ ਬਾਈ। ਪਹਿਲਾਂ ਤਾਂ ਇਹਨੇ ਕਾਂਗਰਸ ਨੂੰ ਗਧੀ ਗੇੜ ਪਾ ਕੇ ਰੱਖਿਆ, ਹੁਣ ਇਹ ਆਮ ਪਾਰਟੀ ਨੂੰ ਝਾੜੂ ਵਾਲੇ ਜਿੰਨੇ ਵਰਕਰ ਨੇ ਉਹਨਾਂ ਨੂੰ ਲੂੰਬੜ ਜਾਣੀ ਆਪਦੀਆਂ ਚਾਲਾਂ ਦੇ ਵਿੱਚ ਪਾ ਕੇ ਪ੍ਰਧਾਨਗੀ ਲਈ ਆ। ਬਹੁਤ ਤੇਜ਼ ਆ ਬਾਈ, ਸਾਡੇ ਹੱਥ ਕੋਈ ਇਹਦਾ ਸਬੂਤ ਨਹੀਂ ਲੱਗਿਆ। ਪਰ ਉਹ ਤੋਂ ਬਾਅਦ ਬਾਈ ਅਸੀਂ ਇਹਦੀ ਪੈੜ ਨੱਪਦੇ ਰਹੇ, ਜਿਵੇਂ ਜਿਵੇਂ ਸਾਨੂੰ ਖਬਰ ਮਿਲਦੀ ਰਹੀ ਇਹਦੀ ਗੈਲ ਲੱਗੇ ਰਹੇ ਅਸੀਂ। ਸੋ ਜਦੋਂ ਸਾਨੂੰ ਪੁਖਤਾ ਸਬੂਤ ਮਿਲ ਗਏ, ਜਾਣੀ ਇੱਕ ਦਿਨ ਜਸਵਿੰਦਰ ਸਿੰਘ ਲੌਂਗੋਵਾਲ, ਜਾਣੀ ਪਰਸੋਂ ਦਾ ਜਿਹੜਾ ਦਿਨ ਸੀਗਾ ਬਾਈ ਜੀ, ਲੌਂਗੋਵਾਲ ਸਾਹਿਬ ਨੂੰ ਜਦੋਂ ਮੈਨੂੰ ਖਬਰ ਮਿਲਦੀ ਆ, ਮੈਂ ਉਹਨਾਂ ਨੂੰ ਫੋਨ ਕਰਦਾ, ਉਹ ਸਪੈਸ਼ਲ ਇੱਕ ਦਿਨ ਮੇਰੇ ਨਾਲ ਇਨਵੈਸਟੀਗੇਸ਼ਨ ਨਾਭੇ ਦੇ ਵਿੱਚ ਕਰਦੇ ਆ। ਉਹਨਾਂ ਨੂੰ ਬੰਦਿਆਂ ਨੂੰ ਮਿਲਾਇਆ ਮੈਂ, ਉਹਨਾਂ ਨੂੰ ਫੋਟੋਆਂ ਦਿਖਾਈਆਂ, ਜਾ ਕੇ ਅਸੀਂ ਖੁਦ ਆਪ ਮਤਲਬ ਉਹਦੀ ਰੈਕੀ ਕੀਤੀ। ਰੈਕੀ ਕਰਨ ਤੋਂ ਬਾਅਦ ਜਦੋਂ ਸਾਨੂੰ ਤਕਰੀਬਨ ਚਾਰ ਵਜੇ ਪੱਕਾ ਯਕੀਨ ਹੋ ਗਿਆ ਵੀ ਯਾਰ ਆਹ ਚਾਰ ਦੁਆਰੀ ਦੇ ਅੰਦਰ ਟਰਾਲੀਆਂ ਦਾ ਜਿਹੜਾ ਸਮਾਨ ਆ ਉਹ ਪਿਆ, ਫਿਰ ਅਸੀਂ ਬਾਈ ਮੋਰਚਾ ਖੋਲ੍ਹਿਆ।
ਬਿਲਕੁਲ। ਨਹੀਂ, ਪੱਕੇ ਸਬੂਤ ਤੁਹਾਨੂੰ ਕਿਵੇਂ ਮਿਲੇ? ਕਿਉਂਕਿ ਤੁਸੀਂ ਧਰਨਾ ਲਾਤਾ ਸੀ, ਜੇਕਰ ਉੱਥੇ ਪੁਲਿਸ ਪਾਰਟੀ ਦੀ ਮੌਜੂਦਗੀ 'ਚ ਉੱਥੇ ਕੁਛ ਨਾ ਹੁੰਦਾ, ਉਹ ਵੀ ਕਿਰਕਰੀ ਹੋ ਜਾਂਦੀ ਸੀ ਤੁਹਾਡੀ।
ਬਿਲਕੁਲ ਜੀ, ਦੇਖੋ ਪੰਜ ਮਹੀਨੇ ਲੱਗੇ ਸਾਨੂੰ ਇਸ ਰਸਤਾ ਤੈਅ ਕਰਦੇ ਹੋਏ ਨੂੰ। ਜੇ ਅਸੀਂ ਕੱਚੇ ਪੈਰੀਂ ਵਾਲੀ ਗੱਲ ਹੁੰਦੀ, ਅਸੀਂ ਉਦਣ ਦੇ ਹੀ ਜਿਹੜੇ ਪੰਕਜ ਪੱਪੂ ਦਾ ਅਸੀਂ ਨਾਂ ਲੈ ਦੇਣਾ ਸੀਗਾ, ਕੱਚੇ ਪੈਰੀਂ ਛੇੜ ਕੇ ਸ਼ਾਇਦ ਸਾਡੇ ਵੱਡੀ ਬਦਨਾਮੀ ਸਾਡੇ ਗਲ ਪੈਣੀ ਸੀਗੀ, ਉਹ ਚੀਜ਼ ਸਾਨੂੰ ਪਤਾ ਸੀਗਾ। ਸੋ ਜਦੋਂ ਸਾਨੂੰ ਐ ਮੰਨ ਕੇ ਚਲੋ ਜਿੱਦਣ ਅਸੀਂ ਮੋਰਚਾ ਲਾਇਆ, ਉਦਣ ਜਦੋਂ ਉਸ ਬੰਦੇ ਨੇ ਸਾਨੂੰ ਯਕੀਨ ਦਿਵਾਇਆ ਵੀ ਯਾਰ ਅੰਦਰ ਇੱਥੇ ਟਾਇਰ ਪਏ ਨੇ ਟਰਾਲੀਆਂ ਦੇ, ਜੈਕ ਪਿਆ, ਹੁੱਕਾਂ ਪਈਆਂ ਨੇ, ਡਹੀਆਂ ਪਈਆਂ ਨੇ, ਬੰਗੇ ਪਏ ਨੇ, ਉਹ ਬੰਦਾ ਹਿੱਕ ਥਾਪੜਦਾ ਸੀ ਬਾਈ, ਜਿਹੜਾ ਬੰਦਾ ਸਾਡੇ ਸਾਹਮਣੇ ਆਇਆ। ਪਰ ਅਸੀਂ ਬਾਈ ਜਦੋਂ ਉਸ ਵਰਕਸ਼ਾਪ ਦੇ ਅੱਗੇ ਜਾ ਕੇ ਖੜੇ, ਜਾਣੀ ਇੱਕ ਵਾਰ ਅਸੀਂ ਮੱਥੇ ਤੇ ਹੱਥ ਮਾਰਿਆ ਵੀ ਯਾਰ ਇੱਥੇ ਕਿਵੇਂ ਹੋ ਸਕਦਾ, ਕਿਉਂਕਿ ਬਈ ਘਾਹ ਹੋਇਆ ਹੋਇਆ ਉਹ 'ਚ ਬਹੁਤ ਵੱਡਾ ਵੱਡਾ। ਜਦੋਂ ਅਸੀਂ ਆਲੇ ਦੁਆਲੇ ਪੁੱਛਿਆ ਤਾਂ ਉਹ ਕਹਿੰਦੇ ਜੀ ਚਾਰ ਪੰਜ ਮਹੀਨੇ ਤੋਂ ਇਹ ਵਰਕਸ਼ਾਪ ਬੰਦ ਆ।
ਠੀਕ ਹੈ,
ਜਾਣੀ ਸਾਨੂੰ ਐਂ ਲੱਗਿਆ ਵੀ ਜਿਹੜਾ ਇਹ ਬੰਦਾ ਸਾਨੂੰ ਜਾਣਕਾਰੀ ਦੇ ਰਿਹਾ, ਇਹ ਗਲਤ ਜਾਣਕਾਰੀ ਦੇ ਰਿਹਾ। ਸੋ ਉਸ ਜਾਣਕਾਰੀ ਦੇ ਮਤਲਬ ਦੋ ਚਿੱਤੀ ਨੂੰ ਸਾਨੂੰ ਪਤਾ। ਉਹ ਤੋਂ ਬਾਅਦ ਬਾਈ ਕੁਲਵਿੰਦਰ ਨੂੰ ਅਸੀਂ ਸੱਦਿਆ, ਫੋਨ ਕੀਤਾ ਸੀ ਚਾਰ ਵਜੇ, ਇਹਨਾਂ ਨੂੰ ਸੱਦ ਕੇ ਅਸੀਂ ਪਲਾਨ ਬਣਾਇਆ ਵੀ ਯਾਰ ਆਹ ਵਿਹੜੇ ਦੇ ਵਿੱਚ ਕਿਵੇਂ ਉਤਰਿਆ ਜਾਵੇ।
ਠੀਕ ਹੈ,
ਤਾਂ ਜਦੋਂ ਅਸੀਂ ਚਤੁਰ ਉਤਰਨ ਦਾ ਹੌਸਲਾ ਕੀਤਾ, ਸਾਨੂੰ ਪਤਾ ਸੀ ਵੀ ਜੇ ਅਸੀਂ ਵਿਹੜੇ ਦੇ ਵਿੱਚ ਉਤਰਾਂਗੇ ਬਾਈ ਤਾਂ ਜਿਹੜੇ ਉਰੇ ਬੀਹੀ ਗੁਆਂਢ ਦੇ ਬੰਦੇ ਨੇ ਉਹ ਸਾਡੀ ਗੈਲ ਪੈਣਗੇ, ਉਹ ਕਿਉਂਕਿ ਇੱਕ ਦੂਜੇ ਇਕੱਠੇ ਹੋਣਗੇ ਵੀ ਵੱਡਾ ਵਿਵਾਦ ਖੜਾ ਹੋ ਸਕਦਾ। ਬਾਈ ਹੋਇਆ ਵੀ ਉਸੇ ਤਰ੍ਹਾਂ। ਜਦੋਂ ਇਹ ਇਹ ਦੋਸਤ ਮੇਰਾ ਛਾਲ ਮਾਰ ਕੇ ਅੰਦਰ ਵੀਡੀਓ ਬਣਾਉਣ ਵਾਸਤੇ ਜਾਂਦਾ ਤਾਂ ਦੁਕਾਨਦਾਰ ਇਕੱਠੇ ਹੁੰਦੇ ਆ, ਤਾਂ ਬਾਈ ਅਸੀਂ ਉਹਨਾਂ ਨੂੰ ਇਹ ਆਖਿਆ ਵੀ ਇੱਕ ਨਸ਼ੇ ਵਾਲੇ ਬੰਦੇ ਦੀ ਅਸੀਂ ਗੈਲ ਲੱਗੇ ਹੋਏ ਆ, ਸਾਨੂੰ ਪੱਕੀ ਜਾਣਕਾਰੀ ਜਾਣਕਾਰੀ ਮਿਲੀ ਆ ਵੀ ਸਾਡੇ ਪਿੰਡ ਦਾ ਬੰਦਾ ਵੀ ਨਸ਼ਾ ਕਰਦਾ। ਤਾਂ ਉਹ ਬੰਦਿਆਂ ਨੇ ਸਾਨੂੰ ਕਹਿੰਦੇ ਫੋਟੋਆਂ ਦਿਖਾਓ। ਅਸੀਂ ਬਾਈ ਉਹਨਾਂ ਨੂੰ ਕਿਹਾ ਵੀ ਯਾਰ ਫੋਟੋ ਕਿਉਂਕਿ ਸਾਡੇ ਘਰ ਦੀ ਬਦਨਾਮੀ ਹੋਊ, ਸਾਡਾ ਬੱਚਾ ਉਹ ਆਪਦਾ, ਇਸ ਕਰਕੇ ਅਸੀਂ ਫੋਟੋ ਨਹੀਂ ਦਿਖਾ ਸਕਦੇ। ਵੀ ਠੀਕ ਆ, ਸਾਨੂੰ ਬੰਦਾ ਮਿਲ ਰਿਹਾ, ਦੂਏ ਥਾਵੇਂ ਪਤਾ ਲੱਗ ਗਿਆ, ਅਸੀਂ ਉੱਥੋਂ ਖਿਸਕ ਗਏ ਬਾਈ, ਇਹ ਵੀਡੀਓ ਬਣਾ ਲਿਆ। ਜਦੋਂ ਉਹ ਵੀਡੀਓ ਅਸੀਂ ਉਸ ਪਰਿਵਾਰ ਨੂੰ ਲੌਂਗੋਵਾਲ ਸੈਂਡ ਕੀਤੀ ਤਾਂ ਉਹ ਕਹਿੰਦਾ ਬਾਈ ਜੀ ਹੁਣ ਡਟ ਜਾਓ ਇੱਥੇ, ਹੁਣ ਭੱਜਣ ਦੀ ਲੋੜ ਨਹੀਂ।
ਠੀਕ ਹੈ। ਅੱਛਾ, ਟਰਾਲੀ ਦੇ ਮਾਲਕ ਨੂੰ, ਟਰਾਲੀ ਦੇ ਮਾਲਕ ਨੂੰ, ਜਿਹੜਾ ਅਸਲ ਟਰਾਲੀ ਦਾ ਮਾਲਕ।
ਟਰਾਲੀ ਦੇ ਮਾਲਕ ਨੂੰ ਜਦੋਂ ਅਸੀਂ ਵੀਡੀਓ ਸੈਂਡ ਕਰਤੀਆਂ ਤਾਂ ਬਾਈ ਜੀ ਉਹਨੇ ਸੌ ਪਰਸੈਂਟ ਇਹ ਕਹਿਤਾ, ਕਹਿੰਦਾ ਆਪਣੀ ਟਰਾਲੀ ਆ ਬਾਈ, ਆਪਣੀ ਟਰਾਲੀ ਦੇ ਰਿੰਬਾ ਇਹ, ਆਪਣੀ ਟਰਾਲੀ ਦੀ ਹੁੱਕਾ, ਆਪਣੀ ਟਰਾਲੀ ਦੀ ਜੈਕਾ। ਤੇ ਫਿਰ ਬਸ ਬਾਈ ਅਸੀਂ ਉੱਥੇ, ਕਿਉਂਕਿ ਬਾਈ ਜੀ ਜਦੋਂ ਚਾਰ ਵਜੇ ਸਾਨੂੰ ਇਹ ਮਿਲਦਾ, ਅਸੀਂ ਦੋ ਚਿੱਤੀ ਸੀ ਵੀ ਸਵੇਰੇ ਇੱਥੇ ਜਾ ਕੇ।
ਨਾ ਨਾ, ਚੈੱਕਅਪ ਕਦੋਂ ਕੀਤਾ ਗਿਆ? ਦਿਨ ਚ ਕੀਤਾ ਗਿਆ ਕੁਲਵਿੰਦਰ ਵੱਲੋਂ?
ਬਿਲਕੁਲ ਜੀ ਚਾਰ ਵਜੇ, ਦੇਖੋ ਸਾਰੀ ਦਿਹਾੜੀ ਦੀ ਤਹਿਕੀਕਾਤ ਤੋਂ ਬਾਅਦ ਚਾਰ ਵਜੇ ਸਾਨੂੰ ਲੱਗਦਾ ਵੀ ਇੱਥੇ ਕੁਝ ਹੈ ਨਹੀਂ ਯਾਰ, ਘਾਹ ਫੂਸ ਉੱਗਿਆ ਹੋਇਆ, ਚਾਰ ਮਹੀਨੇ ਤੋਂ ਦੁਕਾਨ ਖੁੱਲੀ ਨਹੀਂ ਹੈ, ਵੀ ਇੱਥੇ ਕੁਝ ਹੋਣਾ ਨਹੀਂ। ਪਰ ਜਿਹੜੀ ਉਸ ਬੰਦੇ ਦੀ ਜਾਣਕਾਰੀ ਸੀ ਉਹ ਪੱਕੀ ਸੀ ਬਾਈ ਜੀ, ਉਹਦੇ ਜਣੀ ਆਧਾਰਿਤ ਅਸੀਂ ਆਪਣੀ ਤਸੱਲੀ ਕਰਨ ਵਾਸਤੇ ਇਸ ਭਰਾ ਨੂੰ ਅਸੀਂ ਕੋਰਟ ਟੱਪ ਕੇ ਜਣੀ ਅੰਦਰ ਤਾਰਿਆ।
ਠੀਕ ਹੈ।
ਇਸ ਗੱਲ ਦੇ ਉਹ ਆਂਢੀ ਗੁਆਂਢੀ ਵੀ ਗਵਾਹ।
ਜਦੋਂ ਸੌ ਪਰਸੈਂਟ ਮੋਹਰ ਲੱਗੀ, ਉਸ ਤੋਂ ਬਾਅਦ ਧਰਨਾ ਲਾ ਕੇ ਤੁਸੀਂ ਆਪਦਾ ਪਲਾਨ ਸ਼ੁਰੂ ਕਰਿਆ ਮੇਨ।
ਬਿਲਕੁਲ ਬਿਲਕੁਲ ਮਜ਼ਾ ਜੀ, ਉਹ ਵੀਡੀਓ ਸਾਡੇ ਕੋਲ ਹੈਗੀ ਆ, ਵੀਰ ਨੇ ਅੰਦਰ ਵੜ ਕੇ ਵੀਡੀਓ ਬਣਾਈ ਔਰ ਕੱਲਾ ਕੱਲਾ ਟਾਇਰ ਚੱਕ ਕੇ ਜਾਣੀ ਪੰਜ ਮਿੰਟਾਂ ਦੇ ਵਿੱਚ ਇਹ ਉਹ ਕੰਮ ਕਰਕੇ ਆ ਗਿਆ ਜਿਹੜਾ ਜਾਣੀ ਪੂਰੇ ਆ ਜਿਹੜੇ ਝਾੜੂ ਪਾਰਟੀ ਆ ਜਾਣੀ ਉਹਨੂੰ ਨੰਗਾ ਚਿੱਟਾ ਕਰਤਾ ਵੀ ਇਹ ਚੋਰਾਂ ਦੀ ਪਾਰਟੀ ਆ ਬਾਈ।
ਯਾਨੀ ਕਿ ਗਮਦੂਰ ਜੀ, ਜੇਕਰ ਉਹ ਤੁਹਾਡੇ ਟਾਇਰ ਨਹੀਂ ਹੁੰਦੇ ਤੇ ਤਾਂ ਤੁਸੀਂ ਉਹ ਐਡਾ ਕੰਮ ਹੀ ਨਹੀਂ ਕਰਨਾ ਸੀ, ਤਾਂ ਤੁਸੀਂ ਫਿਰ ਧਰਨਾ ਲਾਉਣਾ ਨਹੀਂ ਸੀ ਉੱਥੇ।
ਬਿਲਕੁਲ ਜੀ ਬਿਲਕੁਲ ਜੀ। ਦੇਖੋ ਜੇ ਸਾਡੀ ਸਾਨੂੰ ਲੱਗਦਾ ਜਿਹੜੀਆਂ ਸਾਨੂੰ ਪੁਖਤਾ ਸਬੂਤ ਮਿਲਿਆ, ਜੇ ਉਹਦੇ ਵਿੱਚ ਕਿਤੇ ਸਾਨੂੰ ਲੱਗਦਾ ਵੀ ਯਾਰ ਕਿਰਕਰੀ ਹੋਊਗੀ, ਅਸੀਂ ਕਦੇ ਵੀ ਕਿਸੇ ਬੰਦੇ ਤੇ ਚਿੱਕੜ ਨਹੀਂ ਸਿੱਟਣਾ ਸੀ। ਜਦੋਂ ਸਾਨੂੰ ਸੌ ਪਰਸੈਂਟ, ਕਿਉਂਕਿ ਸਾਡੀ ਬਾਈ ਜਿਹੜੀ ਟਰਾਲੀ ਦੇ ਮਿਲੀ ਆ ਉਹ ਲੌਂਗੋਵਾਲ ਪਿੰਡ ਦੀ ਆ। ਜਸਵਿੰਦਰ ਸਿੰਘ ਲੌਂਗੋਵਾਲ ਲਗਾਤਾਰ ਚੌਦਾਂ ਮਹੀਨੇ ਉਸ ਟਰਾਲੀ ਦੇ ਵਿੱਚ ਰਿਹਾ, ਜਾਣੀ ਨਟ ਨਟ ਦੀ ਉਹਨਾਂ ਨੂੰ ਸਿਆਣ ਸੀ, ਕੱਲੇ ਕੱਲੇ ਟਾਇਰ ਦੀ ਉਹਨਾਂ ਨੂੰ ਸਿਆਣ ਸੀ। ਜਦੋਂ ਉਹਨਾਂ ਨੂੰ ਫੋਟੋ ਭੇਜੀ, ਉਹ ਕਹਿੰਦਾ ਬਾਈ ਜੀ ਟਰਾਲੀ ਆਪਣੀਆਂ ਡਟ ਜੋ। ਆਉਣ ਸਾਰ ਬਾਈ ਐਸਐਚਓ ਨੂੰ ਅਸੀਂ ਫੋਨ ਮਾਰਿਆ ਔਰ ਇੱਥੇ ਦੇ ਪ੍ਰਸ਼ਾਸਨ ਦਾ ਰਵੱਈਆ ਬਾਈ ਇਹ ਤੀ, ਕਹਿੰਦੇ ਆ ਕੇ ਸਾਨੂੰ ਲਿਖਤੀ ਥਾਣੇ ਦੇ ਵਿੱਚ, ਇੱਥੇ ਕੁਤਵਾਲੀ ਦੇ ਵਿੱਚ ਆ ਕੇ ਸਾਨੂੰ ਰਿਪੋਰਟ ਦਰਜ ਕਰਾਓ, ਫੇਰ ਅਸੀਂ ਕਰਦੇ ਹਾਂ। ਪਰ ਤੁਹਾਨੂੰ ਪਤਾ ਭਰਾਵੋ, ਤੇ ਜਿਵੇਂ ਮਜ਼ਾ ਸਾਹਿਬ ਤੁਹਾਨੂੰ ਪਤਾ ਵੀ ਵੱਡੇ ਸਾਡਾ ਜਿਹੜਾ ਇਕੱਠ ਉੱਥੇ ਬਹੁਤ ਵੱਡਾ ਹੋਇਆ, ਪ੍ਰਸ਼ਾਸਨ ਮਜਬੂਰ ਹੋ ਕੇ ਉੱਥੇ ਆਇਆ, ਥੋੜ੍ਹਾ ਜਿਹਾ ਤਲਖੀ ਨਾਲ ਵੀ ਗੱਲ ਕੀਤੀ ਉਹਨਾਂ ਨੇ, ਪਰ ਜ਼ੋਰ ਪੈਣ ਤੇ, ਪ੍ਰੈਸ਼ਰ ਪੈਣ ਤੇ ਬਾਈ ਉਹਨਾਂ ਨੇ ਚਾਬੀ ਮੰਗਾ ਕੇ ਜਦੋਂ ਅਸੀਂ ਖੋਲ੍ਹਿਆ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ। ਕਿਉਂਕਿ ਬਾਈ ਇਹ ਜਿਹੜਾ ਪੰਕਜ ਪੱਪੂ ਆ, ਗੱਲ ਉਹਦੀ ਕਰ ਲੈਂਦੇ ਆ, ਹੁਣ ਆਪਦੀਆਂ ਸਫਾਈਆਂ ਦਿੰਦਾ ਕਿ ਯਾਰ ਇਹ ਮੈਂ ਦੋ ਤਿੰਨ ਬਿਆਨ ਆ ਗਏ ਬਾਈ ਉਹਦੇ। ਪਹਿਲਾ ਬਿਆਨ ਕਹਿੰਦਾ ਵੀ ਠੀਕ ਆ ਜੀ, ਮੇਰੇ ਜਿਹੜੇ ਨਗਰ ਕੌਂਸਲ ਦੀਆਂ ਟਰਾਲੀਆਂ ਨੇ ਉਹਨਾਂ ਦੇ ਨੇ, ਮੈਂ ਕਬਾੜ ਚੋਂ ਲਿਆਂਦੇ ਆ। ਬਾਈ ਇਹ ਵੀ ਗੱਲ ਸੋਚਣ ਵਾਲੀ ਆ, ਜੇ ਕਬਾੜ ਚੋਂ ਲਿਆਂਦੇ ਆ ਤਾਂ ਕੀ ਉਹੀ ਜਿਹੜੀ ਸਾਡੀ ਟਰਾਲੀ ਚੋਰੀ ਹੋਈ ਆ ਉਹਦਾ ਸਾਰਾ ਸਮਾਨ ਲਿਆਉਣ ਦੀ ਕੀ ਲੋੜ ਸੀ? ਦੇਖੋ ਹੁੱਕ ਵੀ ਉਹਦੀ ਆ, ਡਹੀ ਵੀ ਉਹਦੀ ਆ, ਹੱਬਾਂ ਵੀ ਉਹਦੀਆਂ ਨੇ, ਰਿੰਬ ਵੀ ਉਹਦੇ ਨੇ, ਟਾਇਰ ਵੀ ਉਹਦੇ ਨੇ। ਠੀਕ ਹੈ, ਜੇ ਕਬਾੜ ਚੋਂ ਲੈ ਕੇ ਆਉਂਦੇ ਆ ਵੱਖ-ਵੱਖ ਚੀਜ਼ਾਂ ਮਿਲ ਸਕਦੀਆਂ, ਉਹ ਚੀਜ਼ ਸ਼ੱਕ ਦੇ ਘੇਰੇ 'ਚ ਜਾਂਦੀ ਆ। ਔਰ ਦੂਜਾ ਬਿਆਨ ਬਾਈ ਉਹ ਕਹਿੰਦਾ ਕਹਿੰਦਾ ਇਹ ਜਿਹੜੀਆਂ ਵਿਰੋਧੀ ਧਿਰਾਂ ਨੇ, ਕਹਿੰਦਾ ਉਹਨਾਂ ਨੇ ਸਾਡੇ ਅੰਦਰ ਸਿੱਟਤਾ ਬਾਈ, ਕਹਿੰਦਾ ਪੰਜ ਪੰਜ ਛੇ ਛੇ ਫੁੱਟ ਦੀ ਚਾਰ ਦੁਆਰੀ ਆ, ਕਹਿੰਦਾ ਉਹਦੇ ਅੰਦਰ ਇਹ ਜਿਹੜੀਆਂ ਵਿਰੋਧੀ ਧਿਰਾਂ ਮੈਨੂੰ ਬਦਨਾਮ ਕਰ ਰਹੀਆਂ ਨੇ। ਬਾਈ ਇਦਾਂ ਦਾ ਕੋਈ ਕਿਸੇ ਨੂੰ ਬਦਨਾਮ ਨਹੀਂ ਕਰ ਸਕਦਾ, ਕਿਉਂਕਿ ਸਾਡੇ ਕੋਲੇ ਸਬੂਤ ਨੇ। ਇਹ ਬਲੈਰੋ ਗੱਡੀ ਦੇ ਵਿੱਚ ਗਿਆ, ਬਲੈਰੋ ਗੱਡੀ ਦੇ ਵਿੱਚ ਗਿਆ, ਕਿਹੜੇ ਕਿਹੜੇ ਬੰਦੇ ਗਏ ਨੇ ਉਹਨਾਂ ਦੇ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਨਾਮ ਜ਼ਾਹਰ ਜੱਗ ਜ਼ਾਹਰ ਕਰਾਂਗੇ। ਸੋ ਸਾਡੇ ਕੋਲੇ ਪੁਖਤਾ ਸਬੂਤ ਨੇ ਬਾਈ, ਇਹਨੂੰ ਬਿਲਕੁਲ ਨੰਗਾ ਚਿੱਟਾ ਕਰਕੇ।
ਨਹੀਂ, ਬਲੈਰੋ ਬਲੈਰੋ ਗੱਡੀ 'ਚ ਕਿੱਥੇ ਉਸ ਧਰਨੇ ਤੇ ਉਸ ਸਮੇਂ ਜਦੋਂ ਉਹ ਚੋਰੀ ਹੋਈ ਨੇ ਟਰਾਲੀ?
ਬਿਲਕੁਲ ਜੀ, ਜਦੋਂ ਜਦੋਂ ਜਿਹੜੀ ਸਾਨੂੰ ਪੂਰੀ ਖਬਰ ਮਿਲਦੀ ਆ, ਪ੍ਰੀਤ ਟਰੈਕਟਰ ਬਾਈ ਨੀਲੇ ਰੰਗ ਦੇ ਦੋ ਟਰੈਕਟਰ ਤਿੰਨ ਬੰਦੇ ਬੈਠ ਕੇ ਸੰਭੂ ਲੈ ਕੇ ਜਾਂਦੇ ਆ, ਤੇ ਉਹ ਤੋਂ ਬਾਅਦ ਇਹ ਖੁਦ ਤਿੰਨ ਬੰਦੇ ਇੱਕ ਬਲੈਰੋ ਗੱਡੀ ਦੇ ਵਿੱਚ ਸੰਭੂ ਪਹੁੰਚਦੇ ਆ।
ਇਹ ਪੱਕੇ ਸਬੂਤ ਨੇ ਤੁਹਾਡੇ ਕੋਲ?
ਪੱਕੇ ਸਬੂਤ ਆ ਬਾਈ, ਜਿਹੜੇ ਢਾਬੇ ਦੇ ਵਿੱਚ ਚਾਹ ਪੀਤੀ ਆ, ਜਿਹੜੇ ਢਾਬੇ 'ਚ ਖਾਣਾ ਖਾਧਾ ਇਹਨਾਂ ਨੇ, ਉਹਨਾਂ ਢਾਬਿਆਂ ਦੀਆਂ ਸਾਡੇ ਕੋਲੇ ਪੱਪੂ ਦੀਆਂ ਫੋਟੋਆਂ ਨੇ, ਜਾਣੀ ਇੱਥੇ ਤੱਕ ਆ, ਕਿਉਂਕਿ ਪੁਲਿਸ ਨੂੰ ਅਸੀਂ ਦੇਵਾਂਗੇ।
ਨਹੀਂ, ਪਰ ਪਰ ਪੰਕਜ ਪੱਪੂ ਨੇ ਇਹ ਵੀ ਗੱਲ ਆਖੀ ਆ ਕਿ ਸਾਨੂੰ ਡੀਸੀ ਸਾਹਿਬ ਵੱਲੋਂ ਹੁਕਮ ਆਇਆ ਸੀ ਕਿ ਤੁਸੀਂ ਉਸ ਰਸਤੇ ਦੀ ਸਫਾਈ ਕਰਾਉਣੀ ਹੈ ਜੀ, ਸਾਰੀਆਂ ਨਗਰ ਕੌਂਸਲਾਂ ਨੂੰ ਕਿਹਾ ਸੀ ਤੇ ਸਾਡੀ ਵੀ ਨਗਰ ਕੌਂਸਲ ਦੀ ਡਿਊਟੀ ਲੱਗੀ ਸੀ, ਅਸੀਂ ਤਾਂ ਉੱਥੇ ਗਏ ਸੀ।
ਬਈ। ਇਹ ਉਸ ਗੱਲ ਤੇ ਮੋਹਰ ਲੱਗਦੀ ਆ ਵੀ ਹਾਂ ਇਹ ਬੰਦਾ ਟਰਾਲੀਆਂ ਲੈ ਕੇ ਆਇਆ, ਕਿਉਂਕਿ ਜੇ ਸੱਚਾ ਹੋਵੇ ਬਾਈ ਇਹ ਦਿਖਾ ਦੇਵੇ ਸਾਨੂੰ ਵੀ ਟਰੈਕਟਰ ਮੈਂ ਲੈ ਕੇ ਜਾ ਰਿਹਾ, ਕਿਉਂਕਿ ਸੀਸੀਟੀਵੀ ਟੀਵੀ ਕੈਮਰਿਆਂ ਦੇ ਵਿੱਚ ਇਕੱਲੇ ਟਰੈਕਟਰ ਹੋਣਗੇ ਜਾਂ ਜਿਹੜੇ ਬੰਦੇ ਨਾਲ ਗਏ ਆ ਬਾਈ ਪੰਜ ਸੱਤ, ਕਿਉਂਕਿ ਕਿਸੇ ਕੋਈ ਤਾਂ ਬੰਦਿਆਂ ਦੀ ਡਿਊਟੀ ਲੱਗੀ ਹੋਊਗੀ, ਉਹਨਾਂ ਬੰਦਿਆਂ ਦੇ ਬਿਆਨ ਕਰਾ ਦੇਵੇ, ਉਹਨਾਂ ਬੰਦਿਆਂ ਚੋਂ ਅਸੀਂ ਬੰਦਾ ਕੱਢ ਲਾਂਗੇ ਵੀ ਬਾਈ ਆਪੇ ਦੇ ਜਾਣਗੇ ਬਿਆਨ। ਜਾਣੀ ਇਹ ਗੱਲ ਨਹੀਂ ਹੈ, ਝੂਠ ਬੋਲ ਰਿਹਾ, ਕੋਰਾ ਚਿੱਟਾ ਝੂਠ ਬੋਲ ਰਿਹਾ ਬਾਈ। ਇੱਕ ਗੱਲ, ਇੱਕ ਹੋਰ ਗੱਲ ਕਰਨੀ ਚਾਹੁੰਦਾ ਮੈਂ। ਦੇਖੋ ਚੋਰੀ ਸਾਬਤ ਹੋ ਚੁੱਕੀ ਆ, ਜਿਹੜਾ ਚੋਰੀ ਦਾ ਸਮਾਨ ਆ ਉਹ ਬਰਾਮਦ ਹੋ ਚੁੱਕਿਆ, ਡੀਡੀਆਰ ਕੱਟ ਚੁੱਕੀ ਆ, ਬਾਈ ਨੇਮ ਪੰਕਜ ਪੱਪੂ ਦੀ ਵਰਕਸ਼ਾਪ ਚੋਂ ਸਮਾਨ ਮਿਲ ਚੁੱਕਿਆ ਬਾਈ। ਇਹ ਵਰਕਸ਼ਾਪ ਦੇ ਜਿਹੜੀ ਆ, ਇਹ ਝਾੜੂ ਪਾਰਟੀ ਦਾ ਜਿਹੜਾ ਵੱਡਾ ਵੱਡਾ ਆਗੂ ਆ ਜਾਣੀ ਪੰਕਜ ਪੱਪੂ, ਉਹਦੇ ਉਹਦੀ ਦੁਕਾਨ ਚੋਂ ਮਿਲ ਚੁੱਕੀ ਆ ਜੀ। ਔਰ ਇੱਕ ਵੀ ਬਿਆਨ ਦੇ ਮਾਨ ਦਾ ਨਹੀਂ ਆਇਆ। ਨਾਭੇ ਹਲਕੇ ਤੇ ਨਾਭੇ ਸ਼ਹਿਰ ਤੇ ਬਹੁਤ ਵੱਡਾ ਕਲੰਕ ਲੱਗ ਗਿਆ ਬਾਈ। ਦੇਖਿਆ ਆਪਾਂ ਨੇ, ਠੀਕ ਆ, ਬਹੁਤ ਸਾਰੇ ਕਹਿੰਦੇ ਨੇ ਵੀ ਤੁਹਾਨੂੰ ਫੋਨ ਆਇਆ ਹੋਊਗਾ, ਤੁਹਾਡੇ ਨਾਲ ਕੋਈ ਸੰਪਰਕ ਕੀਤਾ ਹੋਊਗਾ। ਬਾਈ ਸੋਸ਼ਲ ਮੀਡੀਆ ਤੇ ਨਿਕਲ ਕੇ ਇੱਕ ਵਾਰ ਕਿਸਾਨਾਂ ਦੇ ਹੱਕ 'ਚ ਨਾਰਾ ਨਹੀਂ ਮਾਰਿਆ ਉਹਨੇ, ਹਾਂ ਦਾ ਨਾਰਾ ਨਹੀਂ ਮਾਰਿਆ। ਸੋ ਇੱਥੋਂ ਉਹਨਾਂ ਦੀ ਚੁੱਪੀ ਇਹ ਗੱਲ ਤੈਅ ਕਰਦੀ ਆ ਵੀ ਦੇਵ ਮਾਨ ਵੀ ਇਹਦੇ ਵਿੱਚ ਕੁਛ ਨਾ ਕੁਛ ਹਿੱਸਾ ਹੋ ਸਕਦਾ ਬਾਈ।
ਬਿਲਕੁਲ, ਇੱਕ ਵਾਰ ਬਾਬਰਪੁਰ ਜੀ ਤੁਹਾਨੂੰ ਵੀ ਯਾਦ ਹੋਵੇ, ਤੁਸੀਂ ਪ੍ਰੋਟੈਸਟ ਕੀਤਾ ਸੀ ਇੱਕ ਸਕੂਲ 'ਚ, ਦੇਵ ਮਾਨ ਐਮਐਲਏ ਉੱਥੇ ਪਹੁੰਚਦੇ ਨੇ, ਉਸ ਤੋਂ ਬਾਅਦ ਤੁਸੀਂ ਘਿਰਾਓ ਕਰਦੇ ਹੋ ਉਹਨਾਂ ਦਾ, ਘਿਰਾਓ ਕਰਕੇ ਤੁਸੀਂ ਕਹਿੰਦੇ ਹੋ ਕਿ ਸਾਡੀਆਂ ਟਰਾਲੀਆਂ ਚੋਰੀ ਹੋ ਗਈਆਂ, ਤਾਂ ਐਮਐਲਏ ਦੇਵ ਮਾਨ ਦਾ ਉੱਥੇ ਜਵਾਬ ਸੀ ਕਿ ਸਾਨੂੰ ਲਿਖਤੀ ਦਿਓ ਜੀ, ਲਿਖਤੀ ਜੇ ਤੁਹਾਡਾ ਕੋਈ ਚੋਰੀ ਹੋਇਆ ਪਿਆ, ਅਸੀਂ ਭਰਪਾਈ ਕਰਵਾਵਾਂਗੇ। ਤਾਂ ਮਤਲਬ ਹੁਣ ਲਿਖਤੀ ਤੁਹਾਡੇ ਹੱਥ 'ਚ ਆ ਗਿਆ।
ਬਿਲਕੁਲ ਜੀ, ਪਹਿਲਾਂ ਸਾਡੇ ਸਵਾਲ ਜਦੋਂ ਪਿੰਡਾਂ ਜਾਂਦੇ ਸੀ ਆਹੀ ਸਵਾਲ ਸੀਗੇ ਵੀ ਜਿਹੜਾ ਸਾਡਾ ਉੱਥੇ ਤਿੰਨ ਕਰੋੜ ਦਾ ਸਮਾਨ ਚੋਰੀ ਹੋਇਆ ਉਹਦੀ ਭਰਪਾਈ ਕਰੋ, ਜਾਂ ਜਿਹੜੇ ਲੋਕਾਂ ਕੋਲੇ ਚਲਾ ਗਿਆ ਉਹਨਾਂ ਤੇ ਕਾਰਵਾਈ ਕਰੋ। ਉਹ ਕਹਿੰਦਾ ਸੀ ਮੈਨੂੰ ਦੇ ਦਿਓ ਲਿਖਤੀ। ਕੱਲਾ ਇਹ ਨਹੀਂ ਬਾਈ, ਚੇਤਨ ਜੋੜਾ ਮਾਜਰਾ ਘੇਰਿਆ ਸਾਡੇ ਕਿਸਾਨ ਆਗੂਆਂ ਨੇ ਭੇੜਪੁਰ ਪਿੰਡ ਦੇ ਵਿੱਚ, ਭੇੜਪੁਰ ਤੋਂ ਟਰਾਲੀ ਚੋਰੀ ਹੋਈ ਹੋਈ ਆ। ਉਹ ਵੀ ਇਹੀ ਗੱਲ ਕਹਿੰਦਾ ਸੀ, ਕਹਿੰਦਾ ਮੈਨੂੰ ਇੱਕ ਵਾਰ ਤੁਸੀਂ ਦਾਨ ਦਿਓ, ਇੱਕ ਵਾਰ ਲਿਖਤੀ ਦੇ ਦਿਓ, ਮੈਂ ਟਰਾਲੀ ਦੀ ਭਰਵਾਈ ਕਰ ਦਿੰਦਾ। ਬਾਈ ਅੱਜ ਅਸੀਂ ਦੁੱਧ ਵਾਂਗ ਨੰਗੇ ਚਿੱਟੇ ਕਰਤੇ ਇਹ। ਅੱਜ ਦੇਖਦੇ ਹਾਂ ਉਹ ਤੇ ਕਾਰਵਾਈ ਹੁੰਦੀ ਆ ਜਾਂ ਫਿਰ ਲੋਕਾਂ ਨੂੰ ਕੈੜੇ ਹੋ ਕੇ ਵੱਡੇ ਸੰਘਰਸ਼ ਵਿੱਢ ਕੇ ਆਪਣੇ ਲਈ ਇਨਸਾਫ ਵਿੱਢਣਾ ਪਊਗਾ। ਸੋ ਆਉਣ ਵਾਲੇ ਦਿਨ ਨੰਗੇ ਚਿੱਟੇ ਹੋ ਜਾਣਗੇ। ਪਰ ਇੱਕ ਚੀਜ਼ ਕਹਿਣੀ ਚਾਹੁੰਦਾ ਮੈਂ, ਅੱਜ ਇੱਥੇ ਕੱਲਾ ਪੰਕਜ ਨਹੀਂ ਚੋਰ ਬਣਿਆ ਬਾਈ, ਇੱਥੇ ਪੂਰੀ ਝਾੜੂ ਝਾੜੂ ਪਾਰਟੀ ਮੋਹਰ ਲੱਗ ਚੁੱਕੀ ਆ। ਜਿਹੜੇ ਨਾਅਰੇ ਲੱਗੇ ਸੀ ਗਲੀ ਗਲੀ ਵਿੱਚ ਸ਼ੋਰ ਹੈ, ਝਾੜੂ ਪਾਰਟੀ ਚੋਰ ਹੈ, ਉਹ ਗੱਲ ਸਾਬਤ ਹੋ ਗਈ ਬਾਈ। ਦੇਖਿਆ ਨਾ ਪਿਛਲੇ ਦਿਨਾਂ ਵਿੱਚ ਕਹਿੰਦੇ ਤੇ ਇੱਕ ਗੁਰਲਾਲ ਘਨੌਰ ਟਰਾਲੀ ਚੋਰ, ਹੁਣ ਪੰਕਜ ਤੇ ਗਾਣਾ ਬਣ ਗਿਆ ਬਾਈ, ਪੰਕਜ ਮਸ਼ਹੂਰ ਹੋ ਗਿਆ, ਟਰਾਲੀ ਚੋਰ ਹੋ ਗਿਆ, ਇਹ ਇਹ ਸੱਚ ਹੋ ਗਿਆ ਬਾਈ।
ਬਾਕੀ ਕਮਜ਼ੋਰ ਜੀ, ਪੁਲਿਸ ਦੀ ਤਫਤੀਸ਼ ਆ ਜੇ, ਪੁਲਿਸ ਨੇ ਤਫਤੀਸ਼ ਕਰਨੀ ਆ, ਕਿਉਂਕਿ ਸਮਾਨ ਤਾਂ ਤੁਸੀਂ ਪੁਲਿਸ ਨੂੰ ਦੇਤਾ ਸਾਰਾ, ਉਹਨਾਂ ਨੇ ਜ਼ਬਤ ਕਰ ਲਿਆ, ਹੁਣ ਪੁਲਿਸ ਨੇ ਕਰਨੀ ਆ ਤਫਤੀਸ਼ ਵੀ ਕਿਸ ਤਰੀਕੇ ਨਾਲ ਕਿਹੜਾ ਕਿੱਥੋਂ ਕੀ ਚੀਜ਼ ਆਈ, ਕੀ ਗੱਲਬਾਤ ਹੋਈ।
ਬਾਈ ਪੁਲਿਸ ਇਹਨਾਂ ਦੀ ਆ, ਪੁਲਿਸ ਤੋਂ ਕਿਵੇਂ ਤਫਤੀਸ਼ ਕਰਾਉਣੀ ਆ ਸਾਡੇ ਕੋਲੇ ਵੱਡੇ ਸਬੂਤ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵਾਰੀ ਇਹਦੇ ਨਾਮ ਤੇ ਐਫ ਆਈ ਆਰ ਇਹਨੂੰ ਫਾਈਲ ਕਰਕੇ ਦਰਜ ਹੋ ਜੇ, ਉਹ ਤੋਂ ਬਾਅਦ ਬਾਈ ਗ੍ਰਿਫਤਾਰੀ ਤੱਕ ਅਸੀਂ ਵੱਡੇ ਸੰਘਰਸ਼ ਵਿੱਢਾਂਗੇ। ਕਿਉਂਕਿ ਅੱਜ ਸ਼ਾਇਦ ਇਹਨੂੰ ਝਾੜੂ ਵਾਲਿਆਂ ਨੂੰ ਲੱਗਦਾ ਹੋਊ ਵੀ ਗੁਰਲਾਲ ਘਨੌਰ ਵਾਂਗ ਐਫ ਆਈ ਆਰ ਦਰਜ ਕਰਕੇ ਇਹ ਤੇ ਮਿੱਟੀ ਪਾ ਕੇ ਇਹਨੂੰ ਠੰਡੇ ਬਸਤੇ ਪਾ ਦਾਂਗੇ, ਪਰ ਨਹੀਂ ਬਾਈ, ਇਲੈਕਸ਼ਨ ਆਉਣ ਵਾਲੀ ਆ, ਕਿਉਂਕਿ ਮਾਹੌਲ ਗਰਮ ਹੋਣ ਵਾਲਾ, ਲੋਕ ਹਿਸਾਬ ਲੈਣਗੇ। ਤਿੰਨ ਕਰੋੜ ਤੇ ਜਿਹੜਾ ਵੱਧ ਦਾ ਸਮਾਨ ਲੋਕਾਂ ਦਾ ਲੁੱਟਿਆ ਉਹਦਾ ਹਿਸਾਬ ਕਿਤਾਬ ਲੈਣਾ, ਜਿਹੜੀਆਂ ਸਾਡੀਆਂ ਟਰੋਲ ਟਰਾਲੀਆਂ ਇਹਨਾਂ ਦੇ ਘਰਾਂ ਚੋਂ ਨਿਕਲੀਆਂ ਉਹਨਾਂ ਦਾ ਹਿਸਾਬ ਲੈਣਾ। ਜਾਣੀ ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜੀ ਤੀਲੀ ਇਹਨਾਂ ਨੇ ਬਾਈ ਸੰਭੂ ਬਾਰਡਰ ਤੇ ਲਾਈ ਤੀ ਉਹਦੀ ਚੰਗਿਆੜੀ ਆ ਉਹ ਨਾਭੇ ਦੇ ਵਿੱਚ ਆ ਗਈ। ਜਾਣੀ ਹੁਣ ਇਹਨਾਂ ਦੇ ਹੱਥਾਂ ਚਾਹੇ ਤਾਂ ਉਹ ਚੰਗਿਆੜੀ ਨੂੰ ਲੋਕਾਂ ਦੇ ਨਾਲ ਕੱਢ ਕੇ ਉਹਨੂੰ ਬੁਝਾ ਦੇਣ, ਨਹੀਂ ਤਾਂ ਇਹ ਚੰਗਿਆੜੀ ਪੂਰੇ ਪੰਜਾਬ ਦੇ ਵਿੱਚ ਬੜਾ ਭਾਂਬੜ ਬਣ ਕੇ ਆਊਗੀ। ਸੋ ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਪਿੰਡਾਂ 'ਚ ਨਿਕਲਣਾ ਵੀ ਬੰਦ ਹੋ ਜੂ, ਔਰ ਜਿਹੜਾ ਝਾੜੂ ਲੋ ਸਿਆਸਤ ਦੇ ਵਿੱਚ ਆਇਆ ਸੀ ਉਹ ਉਹ ਇਹ ਇਹ ਇਹਨੇ ਝਾੜੂ ਦਾ ਸਫਾਈ ਵੀ ਕਰ ਦੇਣੀ ਹੈ ਜੀ।
ਹੁਣ ਤੁਹਾਨੂੰ ਟਰਾਲੀਆਂ ਕਿੱਥੇ ਲੱਗਦੀਆਂ, ਜਿਹੜੀ ਬਾਡੀ ਆ ਟਰਾਲੀਆਂ ਦੀ? ਚਲੋ ਟਾਇਰ ਤੁਸੀਂ ਕਹਿੰਦੇ ਹੋ ਕਿ ਟਰਾਲੀਆਂ ਇੱਥੇ ਪਹੁੰਚੀਆਂ, ਟਾਇਰ ਮਿਲ ਗਏ ਤੁਹਾਨੂੰ, ਉਹਦਾ ਖਦਸ਼ਾ ਕੀ ਆ ਵੀ ਉਹ ਕਿੱਥੇ ਹੋ ਸਕਦੀ ਹੈ ਜਿਹੜੀ ਟਰਾਲੀ ਦੀ ਬਾਡੀ?
ਦੇਖੋ ਜੀ, ਇਹ ਇਨਵੈਸਟੀਗੇਟ ਦਾ ਪਾਰਟ ਆ, ਜਿੱਥੇ ਪੁਲਿਸ ਦਾ ਫਰਜ਼ ਬਣਦਾ, ਪਹਿਲਾ ਮੁੱਢਲਾ ਫਰਜ਼ ਬਣਦਾ, ਕਿਉਂਕਿ ਪੁਲਿਸ ਦੀ ਨਿਗਰਾਨੀ ਦੇ ਵਿੱਚ ਇਹ ਟਰਾਲੀਆਂ ਚੋਰੀ ਹੋਈਆਂ ਨੇ ਔਰ ਪੁਲਿਸ ਨੇ ਇਹ ਸਾਨੂੰ ਟੋਲ ਕੇ ਦੇਣੀਆਂ ਸੀ। ਪਰ ਦੂਜੇ ਪਾਸੇ ਬਾਈ ਅਸੀਂ ਦੇਖੋ ਟਾਇਰ ਤਾਂ ਟੋਲ ਲਏ, ਲੱਗੇ ਹੋਏ ਨੇ ਸਾਡੇ ਬੰਦੇ, ਜਾਣੀ ਅਸੀਂ ਉਹਨਾਂ ਡੱਬਿਆਂ ਤੱਕ ਵੀ ਪਹੁੰਚਾਂਗੇ ਔਰ ਇਹਨਾਂ ਨੂੰ ਜੇਲ੍ਹਾਂ ਤੱਕ ਵੀ ਪਹੁੰਚਾਵਾਂਗੇ। ਇਹ ਸਾਡਾ ਕੰਮ ਆ।
ਇਹ ਤਾਂ ਪੁਲਿਸ ਵਾਂਗ ਇਨਵੈਸਟੀਗੇਸ਼ਨ ਪੂਰੀ ਤਕੜੀ ਕਰਤੀ ਤੁਸੀਂ, ਜਾਣੀ ਕਿ ਪੂਰਾ ਲੱਗ ਗਏ ਫਿਰ ਪੁਲਿਸ ਵਾਲੇ ਕੰਮ ਤੇ ਲੱਗ ਗਏ।
ਬਈ ਪੁਲਿਸ ਵਾਲਾ ਨਹੀਂ ਹੈਗਾ, ਲੜਾਈ ਹੈਗੀ ਆ ਜਾਗਦੀ ਜ਼ਮੀਰਾਂ ਵਾਲੇ ਲੋਕਾਂ ਦੀ, ਕਿਉਂਕਿ ਲੜਾਈ ਇਹ ਲੋਕਾਂ ਦੀ ਆ। ਜਿਹੜੇ ਲੋਕ ਜਾਗਦੀਆਂ ਜ਼ਮੀਰਾਂ ਵਾਲੇ ਨੇ ਉਹ ਬਾਈ ਖੁੱਲ੍ਹ ਕੇ ਅੱਗੇ ਆਉਂਦੇ ਆ। ਉਹ ਜਦੋਂ ਉਹਨਾਂ ਦੇ ਜ਼ਮੀਰ ਤੇ ਸੱਟ ਲੱਗਦੀ ਆ ਵੀ ਯਾਰ ਆਪਾਂ ਚੋਰ ਖੜੇ ਕਰ ਕਰਤੇ, ਇਹ ਇਕੱਠੇ ਕਰਤੇ, ਤਾਂ ਉਹ ਲੋਕਾਂ ਦੇ ਹੱਕ 'ਚ ਭੁਗਤਦੇ ਆ। ਮੈਂ ਤਾਂ ਇੱਕ ਚੀਜ਼ ਮੰਨਦਾ, ਸਾਡੀ ਇਨਵੈਸਟੀਗੇਸ਼ਨ ਕੋਈ ਨਹੀਂ ਹੈ, ਇਹ ਲੋਕਾਂ ਨੂੰ ਸਿਹਰਾ ਜਾਂਦਾ ਸਾਰਾ ਇਹ, ਕਿਉਂਕਿ ਆਪਣੇ ਦੇ ਵਿੱਚ ਲੋਕ ਬੈਠੇ ਆ ਬਹੁਤ ਸਾਰੇ ਜਿਨ੍ਹਾਂ ਦੀਆਂ ਜਾਗਦੀਆਂ ਜ਼ਮੀਰਾਂ ਬਾਈ, ਉਹ ਆਪ ਆ ਕੇ ਸਾਨੂੰ ਫੋਨ ਕਰ ਕਰਕੇ ਕੱਲੀ ਕੱਲੀ ਖਬਰ ਦੇ ਰਹੇ ਆ ਔਰ ਲੱਗੇ ਹੋਏ ਆ ਬਾਈ। ਵੱਡੀ ਗਿਣਤੀ 'ਚ ਨਾਭੇ ਦੇ ਲੋਕ ਨੇ ਜਿਹੜੇ ਉਹ ਇਸ ਜਾਣੀ ਤਫਤੀਸ਼ ਤੇ ਲੱਗੇ ਹੋਏ ਆ। ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੇ ਖੁਲਾਸੇ ਹੋਣਗੇ ਬਾਈ ਜੀ।
ਠੀਕ ਹੈ, ਜਿਵੇਂ ਤੁਸੀਂ ਕਿਹਾ ਦੋ ਪ੍ਰੀਤ ਟਰੈਕਟਰ ਗਏ ਨੇ, ਉੱਥੇ ਆਏ ਨੇ, ਤਾਂ ਕੋਈ ਤੁਹਾਡੇ ਲਈ ਸਬੂਤ ਉਹ ਵੀ ਸੀ ਵੀ ਟਰੈਕਟਰ ਦੇ ਗੱਲ ਉਹੀ ਟਰਾਲੀਆਂ ਪਾਈਆਂ ਹੋਈਆਂ ਨੇ ਉਹ ਪ੍ਰੀਤ ਦੇ?
ਬਿਲਕੁਲ ਜੀ, ਕੱਲਾ ਕੱਲਾ ਸਬੂਤ ਆ ਸਾਡੇ ਕੋਲੇ। ਜਦ ਅਸੀਂ ਜਿਹੜੀ ਤੁਸੀਂ ਗੱਲ ਕਰੀ ਆ, ਇਹ ਪੁਲਿਸ ਦੀ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ, ਕਿਉਂਕਿ ਉਹ ਸਬੂਤ ਮੰਗਣਗੇ, ਸਾਨੂੰ ਪਤਾ, ਅਸੀਂ ਸਬੂਤ ਪੇਸ਼ ਕਰਾਂਗੇ ਬਾਈ, ਦਮ ਰੱਖਦੇ ਹਾਂ। ਜਦੋਂ ਅਸੀਂ ਇਹ ਟਾਇਰ ਸਮਾਨ ਇਕੱਠਾ ਕਰ ਸਕਦੇ ਹਾਂ ਤਾਂ ਅਸੀਂ ਜਿਹੜੇ ਸਬੂਤ ਨੇ ਉਹ ਵੀ ਇਕੱਠੇ ਪਹਿਲਾਂ ਕੀਤੇ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਦਾਲਤ 'ਚ ਬਾਈ, ਕਿਉਂਕਿ ਜਿੱਥੇ ਇਹਨਾਂ ਚੋਰਾਂ ਨੂੰ ਦੇਖੋ, ਜਿਹੜੇ ਜਨਤਾ ਉਹ ਇਹਨਾਂ ਨੂੰ ਸਿਰਫ ਅਦਾਲਤ ਤੱਕ ਪਹੁੰਚਾ ਸਕਦੀ ਆ, ਜਿਹੜੀਆਂ ਸਜ਼ਾਵਾਂ ਨੇ ਉਹ ਅਦਾਲਤਾਂ ਨੇ ਦੇਣੀਆਂ ਹੁੰਦੀਆਂ ਨੇ। ਅਦਾਲਤ ਦੀ ਲੜਾਈ ਬਈ ਲੜਾਂਗੇ ਅਸੀਂ, ਜਾਣੀ ਕੱਲਾ ਕੱਲਾ ਸਬੂਤ ਇਹਨਾਂ ਦਾ ਇਨਵੈਸਟੀਗੇਸ਼ਨ ਕਰਕੇ ਜਾਣੀ ਜੇਲ੍ਹਾਂ ਤੱਕ ਪਹੁੰਚਾਉਣ ਦਾ ਸਾਡਾ ਟੀਚਾ ਬਾਈ ਇਹਨਾਂ ਨੂੰ।
ਬਿਲਕੁਲ। ਕੁਲਵਿੰਦਰ ਬਾਈ, ਤੁਸੀਂ ਕੰਧ ਟੱਪ ਕੇ ਦੇਖ ਕੇ ਆਏ ਕਿ ਅੰਦਰ ਕੀ ਕੀ ਸਮਾਨ ਪਿਆ, ਤੁਸੀਂ ਫਿਰ ਕੁਝ ਘੰਟੇ ਪਹਿਲਾਂ ਗਏ ਸੀ?
ਨਹੀਂ ਜੀ, ਮੈਨੂੰ ਮੌਕੇ ਤੇ ਫੋਨ ਕਰਕੇ ਸੱਦਿਆ ਜਾਂਦਾ। ਸਾਡਾ ਸਰਚ ਆਪਰੇਸ਼ਨ ਚੱਲ ਰਿਹਾ ਸੀ, ਅਸੀਂ ਛੇ ਮਹੀਨਿਆਂ ਤੋਂ ਲੱਗੇ ਹੋਏ ਤੇ, ਕਿਉਂਕਿ ਸਾਡੇ ਮੋਰਚੇ ਖਦੇੜੇ ਨੇ, ਸਾਨੂੰ ਦੁੱਖ ਤੀ। ਜਦੋਂ ਮੈਂ ਅੰਦਰ ਜਾਣਾ, ਮੈਨੂੰ ਪਤਾ ਵੀ ਅੰਦਰ ਜਾਵਾਂਗੇ ਮਹੱਲੇ ਨਗਰ ਵਾਲਿਆਂ ਨੇ ਵੀ ਆਊਟਸਾਈਡਰ ਵਾ ਗਿਆ, ਰੌਲਾ ਪਾਉਣਾ ਹੀ ਆ। ਉੱਥੇ ਜਦ ਮੈਂ ਜਾਣਾ ਜੀ, ਘਾਹ ਫੂਸੇ ਬਹੁਤ ਖੜਾ ਉੱਥੇ, ਤਾਂ ਜਾਨਵਰਾਂ ਤੋਂ ਡਰ ਲੱਗਦਾ। ਮੈਂ ਜਦ ਅੰਦਰ ਜਾ ਕੇ ਦੇਖਿਆ, ਮੈਂ ਉਰੇ ਕੁਝ ਨਹੀਂ ਹੈਗਾ, ਕਿਉਂਕਿ ਮੈਨੂੰ ਐਂ ਦੀ ਵੀ ਗਦਾ ਜੋ ਆਪਦਾ ਕੰਮ ਕਰਨਾ ਕਰਕੇ ਬਾਹਰੇ ਜਾਈਏ। ਚਲੋ ਮੇਰੀ ਨਿਗਾਹ ਪੈਂਦੀ ਹੈ, ਜਦੋਂ ਮੈਂ ਜਾ ਕੇ ਦੇਖਿਆ ਜੀ, ਕੀ ਦਾ ਉੱਥੇ ਵੀਡੀਓ ਬਣਾਈ ਜੀ, ਚਾਰ ਟਾਇਰ ਉੱਥੇ ਪਏ ਜੀ। ਕਿਸਾਨ ਨੂੰ ਪਤਾ ਨਹੀਂ ਹੁੰਦਾ ਵੀ ਇਹ ਮੇਰਾ ਸੰਦ ਆ। ਸਾਡੇ ਹੱਥ ਰਾਹੀਂ ਆਪਾਂ ਆਪਣੇ ਪੈਰ 'ਚ ਜੁੱਤੀ ਨਾ ਪਾਈਏ, ਦੂਏ ਦੀ ਜੁੱਤੀ ਪਾ ਲਈਏ, ਪਤਾ ਲੱਗ ਜਾਂਦਾ ਵੀ ਇਹ ਜੁੱਤੀ ਮੇਰੀ ਮੇਰੀ ਨਹੀਂ ਹੈਗੀ। ਠੀਕ ਆ। ਇਹ ਪੱਪੂ ਜੀ ਬਿਆਨ ਦੇਈ ਜਾਂਦੇ ਨੇ, ਅਸੀਂ ਨਗਰ ਕੌਂਸਲ ਦਾ ਕੰਮ ਚੱਲਦਾ, ਅਸੀਂ ਟਾਇਰ ਉੱਥੋਂ ਲੈ ਲਏ, ਅਸੀਂ ਇੱਥੇ ਲੈ ਲਓ। ਇਹ ਬਿਲਕੁਲ ਕਲੀਅਰ ਹੋ ਚੁੱਕਿਆ ਜੀ, ਇਹ ਚੋਰ ਪਾਰਟੀ ਹੈ, ਪੰਕਜ ਪੱਪੂ ਚੋਰ ਹੈ। ਟਰਾਲੀਆਂ ਕਿਸਾਨਾਂ ਦੀਆਂ ਚੋਰੀ ਹੋਈਆਂ ਨੇ, ਇਨਵੈਸਟੀਗੇਟ ਚੱਲ ਰਹੀ ਆ, ਉੱਪਰ ਤੱਕ ਲਿਜਾਵਾਂਗੇ, ਪੰਜਾਬ ਲੈਵਲ ਤੇ ਲਿਜਾਵਾਂਗੇ, ਵੱਡੇ ਮੋਰਚੇ ਲੀਕਾਂਗੇ। ਕਹਿਣ ਦਾ ਮਤਲਬ ਨਾ ਤਾਂ ਇਹ ਤੇ ਕੋਈ ਦੇਵ ਮਾਨ ਸਾਹਿਬ ਨੇ ਬਿਆਨ ਦਿੱਤਾ, ਨਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਬਿਆਨ ਦਿੱਤਾ। ਇਹ ਲੋਕਾਂ ਦੀ ਤਾਕਤ ਆ। ਇਹ ਵੱਡੇ ਸੰਘਰਸ਼ ਹੋਣਗੇ, ਵੱਡੇ ਮੋਰਚੇ ਲੱਗਣ, ਇਹਨੂੰ ਸਲਾਖਾਂ ਦੇ ਪਿੱਛੇ ਦੇਵਾਂਗੇ। ਕਿਸਾਨਾਂ ਨੇ ਕਿਵੇਂ ਟਰਾਲੀਆਂ ਬਣਾਈਆਂ ਨੇ, ਸਾਡੇ ਮੋਰਚੇ ਇਹਨਾਂ ਨੇ ਉਜਾੜ ਤੇ, ਬਾਪੂ ਸਾਡੇ ਇਹਨਾਂ ਨੇ ਕੁੱਟੇ। ਅਸੀਂ ਆਪਦੇ ਸਿਰ ਤੇ ਇਹ ਗੱਲ ਵਾਸਤੇ ਬਿਠਾਏ ਤੇ ਅਸੀਂ ਆਪਾਂ ਨੇ ਇਹਨਾਂ ਨੂੰ ਵੋਟਾਂ ਕਾਹਦੇ ਵਾਸਤੇ ਪਾਏ ਤੇ ਤੀਜੀ ਪਾਰਟੀ ਨੂੰ ਸੱਤਾ 'ਚ ਕਿਉਂ ਲਿਆਏ ਤੇ ਵੀ ਇਹ ਕੁਝ ਚੰਗਾ ਕਰਨਗੇ, ਤਾਂ ਉਹਨਾਂ ਤੋਂ ਵੀ ਮਾੜੇ ਨਿਕਲੇ।
ਇਹਨਾਂ ਨੂੰ ਆਇਆ ਪੰਕਜ ਪੱਪੂ ਨੂੰ ਵੀ ਦੂਜੀ ਵਿਰੋਧੀ ਧਿਰੀਆਂ, ਸਾਡੇ ਕੋਲੇ ਕੱਲੇ ਕੱਲੇ ਸਬੂਤ ਨੇ, ਪ੍ਰਧਾਨ ਜੀ ਦੱਸ ਕੇ ਗਏ ਨੇ। ਅਸੀਂ ਸਟੈਪ ਸਟੈਪ ਬਾਈ ਖੁਲਾਸੇ ਕਰਾਂਗੇ, ਜਿੱਥੇ ਤੱਕ ਸਾਨੂੰ ਪੌੜੀਆਂ ਚੜ੍ਹਨੀਆਂ ਪਈਆਂ ਅਸੀਂ ਚੜਾਂਗੇ, ਅਸੀਂ ਤਿਆਰ ਹਾਂ।
ਬਿਲਕੁਲ ਜੀ। ਸੋ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਨੇ ਇਹ ਇਨਵੈਸਟੀਗੇਸ਼ਨ ਕੀਤੀ, ਜਦੋਂ ਤੋਂ ਧਰਨਾ ਖਤਮ ਕਰਵਾਇਆ ਗਿਆ ਉਦੋਂ ਤੋਂ ਹੀ ਸ਼ੁਰੂਆਤ ਕਰ ਦਿੱਤੀ। ਉਸ ਤੋਂ ਬਾਅਦ ਹੌਲੀ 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 ਅੱਗੇ ਵਧਦੇ ਰਹੇ ਅਤੇ ਅੱਗੇ ਵਧਣ ਤੋਂ ਬਾਅਦ ਕਿ ਉਹ ਟਾਇਰ ਨੇ ਜਿਹੜੇ ਸਾਡੀਆਂ ਟਰਾਲੀਆਂ ਦੇ ਨੇ, ਇੱਥੋਂ ਤੱਕ ਵੱਡੇ ਖੁਲਾਸੇ ਕਰ ਦਿੱਤੇ। ਹੁਣ ਪੁਲਿਸ ਦੀ ਇਨਵੈਸਟੀਗੇਸ਼ਨ ਅੱਗੇ ਵੀ ਚੱਲ ਰਹੀ ਆ, ਕਿਉਂਕਿ ਪੁਲਿਸ ਪ੍ਰਸ਼ਾਸਨ ਨੇ ਉਹ ਸਮਾਨ ਜ਼ਬਤ ਕਰ ਲਿਆ ਤੇ ਡੀ ਡੀ ਆਰ ਕਿਤੇ ਨਾ ਕਿਤੇ ਕੱਟ ਦਿੱਤੀ ਗਈ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਪੁਲਿਸ ਕੀ ਕਾਰਵਾਈ ਕਰਦੀ ਹੈ। ਤੇ ਭਾਰਤੀ ਕਿਸਾਨ ਜਥੇਬੰਦੀ ਦਾ ਵੀ ਕਹਿਣਾ ਕਿ ਸਾਡੇ ਲਈ ਹੋਰ ਵੀ ਪੁਖਤਾ ਸਬੂਤ ਨੇ ਜੋ ਅਸੀਂ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਲਿਆ ਕੇ ਰੱਖਾਂਗੇ। ਕੈਮਰਾਮੈਨ ਪ੍ਰੀਤ ਬਸਟ ਨਾਲ ਅਮਨਦੀਪ ਸਿੰਘ ਮਾਝਾ, punjabi lok channel.